ਸਾਡੇ ਨਾਲ।
ਕੀ ਹੁੰਦਾ 1 ਦਸੰਬਰ ਵਾਲੇ ਦਿਨ?
1 ਦਸੰਬਰ ਨੂੰ ਮੇਰਾ ਇਹੋ ਜਿਹਾ ਐਕਸੀਡੈਂਟ ਹੁੰਦਾ ਕਿ ਜਿਹੜਾ ਹਜੇ ਤੱਕ ਵੀ ਮੈਂ ਲੋਟ ਨਹੀਂ ਆਇਆ, ਅਤੇ ਸਿਰਫ ਇੱਕ ਸੈਕਿੰਡ ਅੱਖ ਦੇ ਝਮੱਕੇ ਦੇ ਨਾਲ ਐਸੀ ਘਟਨਾ ਵਾਪਰਦੀ ਹੈ ਕਿ ਅੱਜ ਕਿੱਥੋਂ ਤੋਂ ਕਿੱਥੇ ਪਹੁੰਚਾ ਦਿੰਦੀ ਹੈ।
ਜੌਬ ਤੋਂ ਘਰ ਜਾ ਰਹੇ ਸੀਗੇ
ਘਰ ਤੋਂ ਮੈਂ ਸਵੇਰੇ 8:30 ਵਜੇ ਘਰੋਂ ਨਿਕਲਿਆ, 8:45 'ਤੇ ਮੇਰਾ ਐਕਸੀਡੈਂਟ ਹੋ ਜਾਂਦਾ ਸਵੇਰੇ ਹੀ। ਬਹੁਤ ਵਧੀਆ ਉੱਦਣ ਮੌਸਮ ਸੀਗਾ, ਸਾਫ਼ ਸੀ ਸਾਰਾ ਕੁਛ। ਅਗਲੇ ਦੀ ਗਲਤੀ ਨੇ ਪਿੱਛੇ ਮੈਨੂੰ ਪਾਤਾ। ਬੱਸ ਐਨ ਜਮਾਂ ਸੈਂਟਰ ਦੇ ਵਿੱਚ ਸੀ ਅਤੇ ਬੱਸ ਨੂੰ ਉਹਨੇ ਓਵਰਟੇਕ ਕਰਦੇ ਨੇ ਇਹ ਨਹੀਂ ਦੇਖਿਆ ਵੀ ਅੱਗੋਂ ਕੋਈ ਬਾਈਕ ਵਾਲਾ ਵੀ ਆ ਰਿਹਾ। ਉਹਨੇ ਆਪਣਾ ਮਤਲਬ ਕਿ ਇੱਕ ਕੋਨਫੀਡੈਂਸ ਦੇ ਹਿਸਾਬ ਨਾਲ ਗੱਡੀ ਖਿੱਚਤੀ ਵੀ ਮੈਂ ਕੱਢ ਦਾਂਗਾ, ਪਰ ਇੱਧਰੋਂ ਮੈਂ ਵੀ ਜਾ ਰਿਹਾ ਸੀ। ਬਸ ਐਸਾ ਟੱਕਰਾ ਹੋਇਆ ਕਿ ਮੇਰੀ ਲੱਤ ਦੇ ਉੱਤੇ ਬਹੁਤ ਜ਼ਿਆਦਾ ਗੰਭੀਰ ਸੱਟ ਲੱਗ ਗਈ। ਸੱਟ ਮੇਰੀ ਇਕੱਲੀ ਲੱਤ 'ਤੇ ਹੀ ਲੱਗੀ, ਹੋਰ ਕਿਤੇ ਝਰੀਟ ਵੀ ਨਹੀਂ ਵੱਜੀ। ਉੱਥੇ ਵੀ ਮੰਨ ਕੇ ਚੱਲੋ ਵੀ ਡਾਕਟਰਾਂ ਨੇ ਦੇਖਿਆ, ਉਹ ਤਾਂ ਕਹਿੰਦਾ ਵੀ ਲੱਤ ਹੀ ਕੱਟਣੀ ਪਏਗੀ।
ਜਦੋਂ 3 ਮਹੀਨੇ ਸੀਗੇ, ਤੁਹਾਨੂੰ ਪਤਾ ਨਹੀਂ ਲੱਗਿਆ ਵੀ ਤੁਹਾਡੀ ਕੀ ਦਿੱਕਤ ਆ ਰਹੀ ਹੈ, ਕੀ ਲਾਸ ਹੋਇਆ?
ਇੱਦਾਂ ਸੀ ਨਾ, 3 ਮਹੀਨਿਆਂ ਦੇ ਵਿੱਚ ਡੇਲੀ ਪੱਟੀ ਹੁੰਦੀ ਸੀ, ਡਰੈਸਿੰਗ ਕਰਦੇ ਸੀ ਹਰ ਰੋਜ਼, ਅਤੇ ਉਸ ਟਾਈਮ ਇੰਨਾ ਜ਼ਿਆਦਾ ਪਤਾ ਹੀ ਨਹੀਂ ਸੀ ਡਰੈਸਿੰਗ ਦੇ ਵਿੱਚ ਕੀ ਪਤਾ ਲੱਗਦਾ ਵੀ ਕੀ ਲੱਤ ਦੇ ਵਿੱਚ ਕੀ ਕਮੀ ਹੈ ਜਾਂ ਕਿਵੇਂ ਆ।
ਸਾਰੀ ਲੱਤ ਦਾ ਮਾਸ ਖੁੱਲਿਆ ਹੋਇਆ ਸੀ।
ਹਾਂ ਜੀ, ਕਿ ਮੇਰੀ ਗਲਤੀ ਵੀ ਨਹੀਂ ਸੀ ਹੈਗੀ, ਫਿਰ ਵੀ ਇੰਨੀਆਂ ਮੈਂ ਸਜ਼ਾ ਭੁਗਤ ਰਿਹਾ ਵੀ ਮੈਂ ਇਹ ਕੁਛ ਇੰਨਾ ਸੁਪਨੇ ਸੋਚੇ ਸੀ, ਹੁਣ ਮੇਰੀ ਜ਼ਿੰਦਗੀ ਸਪੋਇਲ ਹੋ ਗਈ ਹੈ, ਕੁਛ ਵੀ ਨਹੀਂ ਰਿਹਾ ਹੈ ਨਾ। ਅਤੇ ਹੁਣ ਇਹਨੂੰ ਕੱਟ ਰਹੇ ਹਾਂ, ਇਹ ਸਿਰਫ ਇੱਕ ਲੱਤ ਬਚਾਉਣ ਵਾਸਤੇ ਹੀ ਮੰਨ ਕੇ ਚਲੋ ਇੰਨੀ ਤਕਲੀਫ ਕਰ ਰਹੇ ਹਾਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ TRP Media podcast ਤੇ ਅੱਜ ਅਸੀਂ ਗੱਲਬਾਤ ਕਰਾਵਾਂਗੇ ਮੋਟੀਵੇਸ਼ਨਲ ਸਪੀਕਰ ਦੇ ਨਾਲ। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਵੀ ਹੋਵੋਗੇ। ਤੇ ਅੱਜ ਜਿਹੜੇ ਸਾਡੇ ਨਾਲ ਸਟੂਡੀਓ ਤੇ ਬੰਦਾ ਬੈਠਾ ਹੈ, ਉਹ ਮੋਟੀਵੇਸ਼ਨਲ ਸਪੀਕਰ, ਜਿਵੇਂ ਕਿ ਪਹਿਲਾਂ ਮੈਂ ਦੱਸ ਚੁੱਕਾ ਹਾਂ ਤੁਹਾਨੂੰ, ਉਹ ਨੇ ਤੇ ਉਹਨਾਂ ਦਾ ਨਾਮ ਹੈ ਲਵ ਵਿਰਕ। ਲਵ ਵਿਰਕ ਨਾਲ ਗੱਲਬਾਤ ਕਰਾਉਂਦੇ ਹਾਂ ਤੇ ਪੁੱਛਦੇ ਹਾਂ ਉਹਨਾਂ ਦੀ ਕੀ ਸਟੋਰੀ ਸੀਗੀ, ਕਿਉਂਕਿ ਮੇਰੇ ਖਿਆਲ ਨਾਲ ਐਕਸੀਡੈਂਟ ਇੱਦਾਂ ਦੀ ਚੀਜ਼ ਹੁੰਦੀ ਆ, ਜਦੋਂ ਇੱਕ ਬੰਦੇ ਦਾ ਐਕਸੀਡੈਂਟ ਹੁੰਦਾ ਨਾ, ਉਹਦੀ ਜ਼ਿੰਦਗੀ ਚਲੇ ਵੀ ਜਾਂਦੀ ਆ ਤੇ ਉਹ ਅਧਮਰਾ ਵੀ ਹੋ ਜਾਂਦਾ। ਆਓ ਗੱਲਬਾਤ ਕਰਾਉਂਦੇ ਹਾਂ। ਸਤਿ ਸ਼੍ਰੀ ਅਕਾਲ ਲਵ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ, ਤੁਸੀਂ ਸੁਣਾਓ, ਠੀਕ ਹੋ?
ਬਹੁਤ ਵਧੀਆ ਵਧੀਆ। ਲਵ, ਪਹਿਲਾਂ ਤਾਂ ਤੁਹਾਡੀ ਕਹਾਣੀ ਕਿੱਥੋਂ ਸਟਾਰਟ ਹੁੰਦੀ ਹੈ ਤੇ ਕਹਾਣੀ ਅੱਜ ਇੱਥੇ ਬੈਠੇ ਹੋ, ਕੀ ਮਤਲਬ ਕੀ ਕਹਾਣੀ ਸੀਗੀ ਸਭ ਤੋਂ ਪਹਿਲਾਂ ਤੁਹਾਡੀ?
ਕਹਾਣੀ ਇੱਦਾਂ ਹੀ, ਜਦੋਂ ਕਿਸੇ ਬੰਦੇ ਦੀ ਨੋਰਮਲ ਲਾਈਫ ਹੁੰਦੀ ਹੈ, ਉਹਨੂੰ ਕੁਛ ਨਹੀਂ ਪਤਾ ਹੁੰਦਾ ਵੀ ਹੈ ਨਾ ਅੱਗੇ ਆਪਣੀ ਜ਼ਿੰਦਗੀ ਦੇ ਵਿੱਚ ਕਿੱਦਾਂ ਦੀਆਂ ਮੋੜ ਆ ਸਕਦੇ ਨੇ, ਕਿਵੇਂ ਕਿਵੇਂ ਦੀਆਂ ਚੀਜ਼ਾਂ ਆ ਸਕਦੀਆਂ ਨੇ। ਬਹੁਤ ਵਧੀਆ ਨੋਰਮਲ ਲਾਈਫ ਚੱਲ ਰਹੀ ਸੀ ਅਤੇ 1 ਦਸੰਬਰ ਆਉਂਦੀ ਹੈ, ਉਦੋਂ ਹੀ ਸਾਰਾ ਕੁਛ ਸਿਸਟਮ ਉਥਲ ਫੁਥਲ ਹੋ ਜਾਂਦਾ। ਇੱਕ ਨੋਰਮਲ ਲਾਈਫ ਦੇ ਉੱਤੋਂ ਬੰਦਾ ਐਬਨੋਰਮਲ ਹੋ ਜਾਂਦਾ, ਘਰਦਿਆਂ ਨੂੰ ਵੀ ਟੈਨਸ਼ਨਾਂ ਪੈ ਜਾਂਦੀਆਂ ਨੇ ਵੀ ਕੀ ਭਾਣਾ ਵਾਪਰ ਗਿਆ ਸਾਡੇ ਨਾਲ।
ਕੀ ਹੁੰਦਾ 1 ਦਸੰਬਰ ਵਾਲੇ ਦਿਨ?
1 ਦਸੰਬਰ ਨੂੰ ਮੇਰਾ ਇਹੋ ਜਿਹਾ ਐਕਸੀਡੈਂਟ ਹੁੰਦਾ ਕਿ ਜਿਹੜਾ ਹਜੇ ਤੱਕ ਵੀ ਮੈਂ ਲੋਟ ਨਹੀਂ ਆਇਆ। ਅਤੇ ਐਸੀ ਘਟਨਾ ਵਾਪਰੀ ਵੀ ਜਿੱਥੇ ਕਿ ਇੱਕ ਨੋਰਮਲ ਇਨਸਾਨ, ਮੈਂ ਜਿੰਮ ਜਾਂਦਾ ਹੁੰਦਾ, ਆਪਣੇ ਘਰ ਦੇ ਕੰਮ ਕਰਦਾ, ਇੱਕ ਪ੍ਰਾਈਵੇਟ ਜੋਬ ਵੀ ਕਰ ਰਿਹਾ, ਬਹੁਤ ਵਧੀਆ ਸਰਕਲ ਚੱਲ ਰਿਹਾ ਸਾਰਾ ਕੁਛ।
ਜੀ।
ਅਤੇ ਸਿਰਫ ਇੱਕ ਸੈਕਿੰਡ ਅੱਖ ਦੇ ਝਮੱਕੇ ਦੇ ਨਾਲ ਐਸੀ ਘਟਨਾ ਵਾਪਰਦੀ ਹੈ ਕਿ ਅੱਜ ਕਿੱਥੋਂ ਤੋਂ ਕਿੱਥੇ ਪਹੁੰਚਾ ਦਿੰਦੀ ਹੈ।
ਕਿੱਥੋਂ ਕਹਾਣੀ ਸਟਾਰਟ ਹੁੰਦੀ ਹੈ? ਮਤਲਬ ਤੁਸੀਂ ਜਿੰਮ ਜਾ ਰਹੇ ਸੀਗੇ, ਤੁਸੀਂ ਕਿਹਾ ਤੁਸੀਂ ਪ੍ਰਾਈਵੇਟ ਜੌਬ ਕਰਦੇ ਸੀ, ਜੌਬ ਤੋਂ ਘਰ ਜਾ ਰਹੇ ਸੀਗੇ।
ਹਾਂਜੀ, ਇੱਦਾਂ ਸੀਗਾ ਕਿ ਮੈਂ ਸਵੇਰੇ ਪਹਿਲਾਂ 4 ਵਜੇ ਉੱਠਿਆ, ਆਪਣਾ ਜਿੰਮ ਗਿਆ, ਆਪਣੀ ਡਾਈਟ ਵਗੈਰਾ ਲਈ, ਘਰੇ ਆ ਕੇ ਆਪਣਾ ਤਿਆਰ ਹੋ ਕੇ ਮੈਂ ਪ੍ਰਾਈਵੇਟ ਜੋਬ 'ਤੇ ਹੀ ਜਾ ਰਿਹਾ ਸੀ। ਮੈਂ ਪੈਸਟੀਸਾਈਡ 'ਚ ਜੋਬ ਕਰਦਾ ਸੀ ਆਪਣੇ ਇੱਥੇ ਪਟਿਆਲੇ ਹੀ, ਅਤੇ ਮਾਰਕੀਟਿੰਗ ਦਾ ਕੰਮ ਸੀ ਮੇਰਾ। ਘਰ ਤੋਂ ਮੈਂ ਸਵੇਰੇ 8:30 ਵਜੇ ਘਰੋਂ ਨਿਕਲਿਆ, 8:45 ਤੇ ਮੇਰਾ ਐਕਸੀਡੈਂਟ ਹੋ ਜਾਂਦਾ ਸਵੇਰੇ ਹੀ। ਅਤੇ ਹਜੇ ਤਾਂ ਮੈਂ ਸੋਚਿਆ ਸੀ ਵੀ ਆਪਾਂ ਪਟਿਆਲੇ ਜਾਣਾ, ਆਹ ਕੰਮ ਕਰਨੇ ਆ।
ਉਸ ਵੇਲੇ ਧੁੰਦ ਪੈਂਦੀ ਸੀਗੀ?
ਠੀਕ ਸੀਗਾ ਮੌਸਮ, ਧੁੰਦ ਦਾ ਨਹੀਂ ਸੀ ਹੈਗਾ, ਮਤਲਬ ਠੰਡ ਜੇ ਸ਼ੁਰੂ ਹੋ ਰਹੀ ਸੀ, ਕਿਉਂਕਿ ਆਹ ਹੁਣ ਅੱਗੇ ਨਵੰਬਰ ਦਾ ਮਹੀਨਾ ਆ ਜਾਣਾ, ਜਿਵੇਂ ਆਪਣੇ ਦਸੰਬਰ 'ਚ 2 ਸਾਲ ਪੂਰੇ ਕੰਪਲੀਟ ਹੋ ਜਾਂਦੇ ਐਕਸੀਡੈਂਟ ਤੋਂ।
ਹੂੰ ਹੂੰ
ਬਹੁਤ ਵਧੀਆ ਉੱਦਣ ਮੌਸਮ ਸੀਗਾ, ਸਾਫ਼ ਸੀ ਸਾਰਾ ਕੁਛ। ਚੱਕਰ ਇਹ ਸੀ ਕਿ ਅਗਲੇ ਦੀ ਗਲਤੀ ਨੇ ਪਿੱਛੇ ਮੈਨੂੰ ਪਾਤਾ। ਗਲਤੀ ਇੱਦਾਂ ਸੀਗੀ ਕਿ ਮੈਂ ਆਪਣੀ ਸਾਈਡ 'ਤੇ ਜਾ ਰਿਹਾ ਸੀ, ਆਪਣੀ ਸਾਈਡ 'ਤੇ ਨੋਰਮਲ ਜਿਵੇਂ ਆਪਾਂ ਮੰਨ ਕੇ ਚੱਲੋ ਵੀ ਸਾਫ਼ ਰੋਡ ਹੋਵੇ, ਆਪਾਂ 40-50 ਦੀ ਸਪੀਡ 'ਤੇ ਬਾਈਕ 'ਤੇ ਜਾਂਦੇ ਹਾਂ, ਬਾਈਕ 'ਤੇ ਹੀ ਜਾ ਰਿਹਾ ਸੀ। ਸਾਹਮਣੇ PRTC ਬੱਸ ਆ ਰਹੀ ਸੀ ਪਟਿਆਲੇ ਵੱਲੋਂ, ਬੱਸ ਦੇ ਪਿੱਛੇ ਸੀਗਾ, ਬੱਸ ਐਨ ਜਮਾਂ ਸੈਂਟਰ ਦੇ ਵਿੱਚ ਸੀ ਅਤੇ ਬੱਸ ਨੂੰ ਉਹਨੇ ਓਵਰਟੇਕ ਕਰਦੇ ਨੇ ਇਹ ਨਹੀਂ ਦੇਖਿਆ ਵੀ ਅੱਗੋਂ ਕੋਈ ਬਾਈਕ ਵਾਲਾ ਵੀ ਆ ਰਿਹਾ।
ਹੂੰ
ਉਹਨੇ ਆਪਣਾ ਮਤਲਬ ਕਿ ਇੱਕ ਕੋਨਫੀਡੈਂਸ ਦੇ ਹਿਸਾਬ ਨਾਲ ਗੱਡੀ ਖਿੱਚਤੀ ਵੀ ਮੈਂ ਕੱਢ ਦਾਂਗਾ, ਪਰ ਇੱਧਰੋਂ ਮੈਂ ਵੀ ਜਾ ਰਿਹਾ ਸੀ, ਬਸ ਐਸਾ ਟੱਕਰਾ ਹੋਇਆ ਕਿ ਮੇਰੀ ਲੱਤ ਦੇ ਉੱਤੇ ਬਹੁਤ ਜ਼ਿਆਦਾ ਗੰਭੀਰ ਸੱਟ ਲੱਗ ਗਈ।
ਜਦੋਂ ਬੱਸ ਆ ਰਹੀ ਸੀਗੀ, ਗੱਡੀ ਵੀ ਆ ਰਹੀ ਸੀ, ਤੁਹਾਨੂੰ ਦਿਖ ਨਹੀਂ ਰਿਹਾ ਸੀ ਕਿ ਤੁਸੀਂ ਵੀ ਸਾਈਡ 'ਤੇ ਕਰ ਲੈਂਦੇ ਉਸ ਵੇਲੇ?
ਹਾਂਜੀ, ਮੈਂ ਬਹੁਤ ਕੋਸ਼ਿਸ਼ ਕੀਤੀ ਸਾਈਡ 'ਤੇ ਥੱਲੇ ਲਾਉਣ ਦੀ, ਪਰ ਨਾ ਸੜਕ ਦੇ ਆਲੇ ਦੁਆਲੇ ਨਾ ਬਹੁਤ ਜ਼ਿਆਦਾ ਇੱਕ ਵਾੜ ਜਿਹੀ ਵਾਂਗੂ ਹੋਈ ਹੋਈ ਆ, ਉਹ ਘਾਹ ਬੂਟੀਆਂ ਜਿਹੀਆਂ ਉੱਗੀਆਂ ਹੋਈਆਂ ਨੇ, ਅਤੇ ਐਨ ਆਪਣੀ ਪੱਟੀ ਤੋਂ ਨੀਚੇ ਉਤਾਰ ਲਿਆ ਸੀ।
ਹੂੰ ਹੂੰ
ਫਿਰ ਵੀ ਉਹਦੀ ਗੱਡੀ ਆਣ ਕੇ ਸਿੱਧੀ ਮੇਰੇ 'ਚ ਵੱਜੀ, ਖਤਾਨਾਂ 'ਚ ਵੜ ਗਈ। ਮਤਲਬ ਸੜਕ 'ਤੇ ਨਹੀਂ ਗੱਡੀ ਚੜ੍ਹੀ ਉਹਦੀ ਦੁਬਾਰਾ, ਸਿੱਧੀ ਆ ਕੇ ਮੇਰੇ 'ਚ ਹੀ ਗੱਡੀ ਵੱਜੀ ਉਹਦੀ, ਅਤੇ ਉਹ ਗੱਡੀ ਖਤਾਨਾਂ ਵੱਲ ਨੂੰ ਹੀ ਗਈ, ਇਹ ਨਹੀਂ ਵੀ ਦੁਬਾਰਾ ਰੋਡ 'ਤੇ ਚੜ੍ਹ ਗਈ ਉਹ।
ਸਿੱਧੀ ਗੱਡੀ ਆ ਕੇ ਵੱਜੀ। ਹੂੰ
ਜਾਂ ਤਾਂ ਉਹਨੇ ਕੰਨ 'ਤੇ ਇੱਦਾਂ ਕਰਕੇ ਫੋਨ ਲਾਇਆ ਸੀ, ਉਹ ਤੋਂ ਆਊਟ ਆਫ ਕੰਟਰੋਲ ਹੋ ਗਈ ਗੱਡੀ ਕੁਛ, ਉਹ ਵੀ ਜਿਵੇਂ ਠੰਬਰ ਨਹੀਂ ਜਾਂਦਾ ਬੰਦਾ ਦੇਖ ਕੇ ਅੱਗੇ ਕੁਛ, ਉਹ ਬਸ ਮੈਨੂੰ ਲੱਗਦਾ ਆਪ ਆਊਟ ਆਫ ਕੰਟਰੋਲ ਹੋ ਗਿਆ, ਉਹਨੂੰ ਪਤਾ ਹੀ ਨਹੀਂ ਲੱਗਿਆ ਵੀ ਕੀ ਹੋਇਆ, ਕਿਉਂਕਿ ਗੱਡੀ ਕੁਛ ਤੇਜ਼ ਸੀਗੀ।
ਜਦੋਂ ਹੂੰ ਤੁਸੀਂ ਕਿਹਾ ਕੰਨ 'ਤੇ ਉਹਨੇ ਫੋਨ ਲਾਇਆ ਸੀ, ਤੁਹਾਨੂੰ ਪਤਾ ਸੀ ਵੀ ਕੰਨ 'ਤੇ ਉਹਨੇ ਫੋਨ ਲਾਇਆ ਹੋਇਆ?
ਹੂੰ ਹਾਂ, ਸਾਹਮਣੇ ਦੇਖ ਰਿਹਾ ਸੀ ਸ਼ੀਸ਼ੇ ਦੇ ਵਿੱਚੋਂ ਬੰਦਾ ਉਹ।
ਜਦੋਂ ਗੱਡੀ ਆ ਹੀ ਰਹੀ ਸੀਗੀ, ਹੈ ਨਾ, ਇੱਕ ਟਾਈਮ 'ਤੇ ਜਦੋਂ ਐਕਸੀਡੈਂਟ ਹੋਣ ਵਾਲਾ ਹੁੰਦਾ, ਦਿਮਾਗ ਬਲੈਂਕ ਹੋ ਜਾਂਦਾ ਪੂਰਾ।
ਹੂੰ ਹੂੰ ਹਾਂਜੀ, ਜਮਾਂ ਮੈਨੂੰ ਪਤਾ ਹੀ ਨਹੀਂ ਉਸ ਟਾਈਮ ਦਾ ਨਾ, ਮੈਨੂੰ 40-50 ਸਕਿੰਟਾਂ ਦੀ ਜਿਹੜੀ ਵਾਰਦਾਤ ਹੈ ਮੇਰੇ ਮਾਇੰਡ 'ਚੋਂ ਸਕਿੱਪ ਹੈ, ਪਤਾ ਹੀ ਨਹੀਂ ਹੈਗਾ ਵੀ ਕਿਵੇਂ ਕੀ ਹੋਇਆ ਜਾਂ ਮੈਂ ਬਚਣ ਦੀ ਕੋਸ਼ਿਸ਼ ਕਿੱਦਾਂ ਕੀਤੀ, ਕੁਛ ਨਹੀਂ ਮੈਨੂੰ ਯਾਦ ਹੈਗਾ।
ਹੂੰ
ਮੈਨੂੰ ਉਦੋਂ ਬਾਅਦ ਯਾਦ ਹੈ ਜਦੋਂ ਮੈਂ ਲੋਟਣੀ ਖਾ ਕੇ ਗਿਰ ਕੇ ਉੱਠ ਕੇ ਬੈਠਾ, ਦੇਖਿਆ ਵੀ ਲੱਤ 'ਤੇ ਬਹੁਤ ਜ਼ਿਆਦਾ ਸੱਟ ਲੱਗ ਚੁੱਕੀ ਸੀ।
ਤੇ ਜਦੋਂ ਉਹਨੇ ਗੱਡੀ ਵਾਲੇ ਨੇ ਤੁਹਾਡੇ 'ਚ, ਹੈ ਨਾ, ਬਾਈਕ 'ਤੇ ਮਾਰਿਆ, ਭੱਜ ਗਿਆ ਸੀ ਗੱਡੀ ਵਾਲਾ ਕਿ ਉੱਥੇ ਸੀਗਾ ਉਸ ਵੇਲੇ?
ਹੂੰ। ਗੱਡੀ ਵਾਲਾ ਜੇ ਤਾਂ ਗੱਡੀ ਸਹੀ ਹੁੰਦੀ ਫਿਰ ਤਾਂ ਉਹ ਭੱਜ ਜਾਂਦਾ, ਪਰ ਚੱਕਰ ਇਹ ਪੈ ਗਿਆ ਨਾ, ਜਦੋਂ ਗੱਡੀ ਮੇਰੀ ਬਾਈਕ ਦੇ ਵਿੱਚ ਵੱਜੀ, ਇੰਨੀ ਜ਼ੋਰ ਦੀ ਵੱਜੀ ਵੀ ਉਹਦਾ ਰਿਮ ਵਗੈਰਾ ਸਾਰਾ ਕੁਛ ਪਾਟ ਗਿਆ ਸੀ, ਟੁੱਟ ਗਿਆ ਸੀ।
ਹੂੰ ਕਿਹੜੀ ਗੱਡੀ ਸੀ?
ਬਰੀਜ਼ਾ ਗੱਡੀ ਸੀਗੀ, ਅਤੇ ਉਹ ਫੈਂਡਰ ਫੁੰਡਰ ਸਾਰਾ ਇਕੱਠਾ ਹੋ ਗਿਆ ਪਿੱਛੇ ਨੂੰ, ਮਤਲਬ ਇੰਨੀ ਜ਼ੋਰ ਦੀ ਲੱਗੀ, ਮਤਲਬ ਇੰਨਾ ਜ਼ਿਆਦਾ ਨੁਕਸਾਨ ਵੀ ਤਾਂ ਹੀ ਹੋਇਆ ਕਿ ਜੇ ਗੱਡੀ ਪੂਰੀ ਤੇਜ਼ ਸੀ, ਸਪੀਡ 'ਤੇ ਸੀ।
ਹੂੰ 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 ਹੂੰ
ਅਤੇ ਉਸ ਤੋਂ ਬਾਅਦ ਚਲੋ ਮੈਂ ਘਰੇ ਫੋਨ ਕੀਤਾ ਅਤੇ ਘਰੇ ਦੱਸਿਆ ਸਾਰਾ ਕੁਛ ਵੀ ਇੱਦਾਂ ਕਰਕੇ ਇੱਦਾਂ ਹੋ ਗਿਆ, ਪਰ ਮੈਂ ਕਿਹਾ ਵੀ ਤੁਸੀਂ ਹੁਣ ਜੋ ਹੋਣਾ ਸੀ ਕੰਮ ਉਹ ਤਾਂ ਹੋ ਗਿਆ, ਵੀ ਇੱਕ ਹੌਸਲਾ ਰੱਖੋ ਵੀ ਨੁਕਸਾਨ ਤਾਂ ਕਾਫੀ ਜ਼ਿਆਦਾ ਹੋ ਗਿਆ, ਕਿਉਂਕਿ ਉਸ ਟਾਈਮ ਹੀ ਪਤਾ ਲੱਗ ਰਿਹਾ ਸੀ ਵੀ ਲੱਤ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ, ਐਨ ਪਾਟ ਗਈ ਸੀ ਲੱਤ, ਜਮਾਂ ਖਿਲਰੀ ਪਈ ਸੀ।
ਜਦੋਂ ਗੱਡੀ ਦਾ ਐਕਸੀਡੈਂਟ ਹੋਇਆ, ਪਤਾ ਕਿਵੇਂ ਲੱਗਿਆ ਘਰਦਿਆਂ ਨੂੰ, ਕਿਹਨੇ ਦੱਸਿਆ ਵੀ?
ਹਾਂਜੀ। ਮੈਂ ਖੁਦ ਫੋਨ ਕੀਤਾ, ਕਿਉਂਕਿ ਮੇਰੇ ਕੋਟ ਦੇ ਨਾ ਉੱਪਰਲੀ ਜੇਬ 'ਚ ਫੋਨ ਸੀਗਾ ਅਤੇ ਉੱਥੋਂ ਮੈਂ ਫੋਨ ਕੱਢ ਕੇ ਫਿਰ ਘਰੇ ਫੋਨ ਕੀਤਾ, ਕਿਉਂਕਿ ਤੁਹਾਨੂੰ ਸੱਟ ਮੇਰੀ ਇਕੱਲੀ ਲੱਤ 'ਤੇ ਹੀ ਲੱਗੀ, ਹੋਰ ਕਿਤੇ ਝਰੀਟ ਵੀ ਨਹੀਂ ਵੱਜੀ, ਕਿਤੇ ਝਰੀਟ ਵੀ ਨਹੀਂ ਆਈ, ਜਾਂ ਹੱਥ 'ਤੇ ਇੱਥੇ ਮਾੜੀ ਜਿਹੀ ਝਰੀਟ ਆਈ ਸੀ।
ਸੱਟਾਂ ਕਿੱਥੇ ਕਿੱਥੇ ਲੱਗੀਆਂ ਸੀਗੀਆਂ? ਕਿਤੇ ਝਰੀਟ ਵੀ ਨਹੀਂ ਵੱਜੀ?
ਆ ਦੇਖੋ, ਗੱਡੀ ਹੀ ਲੱਗੀ ਨਾ, ਦੋਨਾਂ ਚੀਜ਼ਾਂ ਦੇ ਸੈਂਟਰ 'ਚ ਆ ਗਈ ਲੱਤ।
ਲੱਤ ਤੇ ਵੱਜਿਆ ਕੀ ਸੀਗਾ ਤੁਹਾਡੀ?
ਜਿਵੇਂ ਆਪਾਂ ਬਾਈਕ ਦੇ ਉੱਤੇ ਬੈਠੇ ਹਾਂ, ਆਪਣੇ ਗੋਡਾ ਬਾਹਰਲੀ ਸਾਈਡ ਹੁੰਦਾ ਇੱਧਰਲਾ, ਅਤੇ ਇੱਧਰੋਂ ਹੀ ਗੱਡੀ ਆ ਰਹੀ ਸੀਗੀ, ਸਿੱਧੀ ਆਣ ਕੇ ਲੱਤ 'ਚ ਹੀ ਵੱਜੀ, ਦੋਨਾਂ ਚੀਜ਼ਾਂ ਦੇ ਵਿੱਚ ਆ ਕੇ ਪਿਸ ਗਈ, ਮਤਲਬ ਜਿਵੇਂ ਕਣਕ ਪਿਸਦੀ ਆਟੇ ਵਾਂਗੂ, ਉਹ ਸਿਸਟਮ ਹੋ ਗਿਆ ਸੀ।
ਹੂੰ ਹੂੰ ਹੂੰ। ਤੇ ਜਦੋਂ ਤੁਸੀਂ ਆਪਣੀ ਲੱਤ ਵੀ ਦੇਖ ਰਹੇ ਸੀਗੇ ਉਸ ਟਾਈਮ 'ਤੇ, ਦਿਮਾਗ 'ਤੇ ਕੀ ਚੱਲ ਰਿਹਾ ਸੀਗਾ
ਹਾਂਜੀ। ਬਹੁਤ ਕੁਛ ਹੁੰਦਾ ਉਸ ਟਾਈਮ ਦਿਮਾਗ 'ਚ ਵੀ ਇੱਕ ਹੈ ਨਾ ਵੀ ਆਪਾਂ ਕੀ ਕੁਛ ਸੋਚਦੇ ਹਾਂ, ਕਿਵੇਂ ਹੋ ਗਿਆ, ਅਤੇ ਕੁਛ ਦਰਦ ਵੀ ਹੋਣ ਲੱਗ ਗਈ ਦੁਬਾਰਾ। ਚਲੋ ਇੱਕ ਵਾਰੀ ਤੱਤੇ ਤਾਅ ਤਾਂ ਨਹੀਂ ਪਤਾ ਲੱਗਦਾ, ਹੌਲੀ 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 ਜਿਵੇਂ ਖੂਨ ਠੰਡਾ ਹੁੰਦਾ ਜਾਂਦਾ, ਉਵੇਂ ਦਰਦ ਵੀ ਸਟਾਰਟ ਹੋ ਗਈ। ਅਤੇ ਲੋਕੀ ਆਸੇ ਪਾਸੇ ਦੇਖ ਜ਼ਰੂਰ ਰਹੇ ਸੀ, ਪਰ ਚੱਕਣ ਵਾਲਾ ਕੋਈ ਨਹੀਂ ਸੀ ਹੈਗਾ ਉੱਥੇ।
ਉਸ ਟਾਈਮ 'ਤੇ? ਜਦੋਂ ਕਈ ਬੰਦੇ ਵੀਡੀਓ ਵੀ ਬਣਾ ਰਹੇ ਹੋਣੇ।
ਹਾਂ, ਸਾਰੇ ਇੱਦਾਂ ਦੀ ਮੂਵਮੈਂਟ ਹੁੰਦੀ ਹੈ, ਕੁਛ ਬੰਦੇ ਵੇਖ ਖੜ੍ਹ ਰਹੇ ਨੇ ਆਪਣੀ ਬਾਈਕ 'ਤੇ, ਕੋਈ ਖੜ੍ਹ ਗਿਆ, ਕੋਈ ਗੱਡੀ ਵਾਲਾ ਵੀ ਖੜ੍ਹ ਗਿਆ, ਪਰ ਇੰਨੀ ਕਿਸੇ 'ਚ ਉਸ ਟਾਈਮ ਹਿੰਮਤ ਨਹੀਂ ਹੁੰਦੀ ਵੀ ਅਗਲੇ ਨੂੰ ਚੱਕ ਕੇ ਜਾਂ ਕਿਤੇ ਨੇੜੇ ਹੋਸਪਿਟਲ 'ਚ ਕਿਤੇ ਪਹੁੰਚਾਇਆ ਜਾਵੇ।
ਹੂੰ। ਜਦੋਂ ਕਦੇ ਅੱਜ ਕੱਲ੍ਹ ਐਕਸੀਡੈਂਟ ਹੁੰਦਾ ਨਾ, ਬੰਦਾ ਵੀਡੀਓ ਬਣਾਉਣਾ ਸਭ ਤੋਂ ਪਹਿਲਾਂ ਕਰਦਾ, ਬਾਅਦ 'ਚ ਚੱਕਣ ਦਾ ਸੋਚਦਾ।
ਹੂੰ ਹੂੰ ਪਰ ਹਾਂ ਜੀ, ਪਰ ਨਾ ਉਸ ਟਾਈਮ ਮੰਨ ਕੇ ਚੱਲੋ ਕੋਈ ਫਰਿਸ਼ਤੇ ਹੀ ਆਪਾਂ ਸਮਝ ਸਕਦੇ ਹਾਂ, ਪਟਿਆਲੇ ਵੱਲੋਂ ਟੀਚਰ ਆ ਰਹੇ ਸੀ ਕੋਈ, ਇਸ ਟਾਈਮ ਮੈਨੂੰ ਹੁਣ ਉਹਨਾਂ ਦਾ ਯਾਦ ਨਹੀਂ ਨਾਮ ਕੁਛ ਵੀ, ਅਤੇ ਉਹਨਾਂ ਨੇ ਮੈਨੂੰ ਚੱਕਿਆ, ਗੱਡੀ 'ਚ ਆਪਣੀ 'ਚ ਪਾਇਆ, ਉਹਨਾਂ ਦੇ ਆਪਣੇ ਕੱਪੜੇ ਕੁੱਪੜੇ ਵੀ ਲਿਬੜ ਗਏ, ਡਿਊਟੀ 'ਤੇ ਜਾ ਰਹੇ ਸੀ।
ਹੂੰ। ਕਿੰਨੀ ਦੇਰ ਬਾਅਦ ਚੱਕਿਆ ਸੀਗਾ ਤੁਹਾਨੂੰ?
15-20 ਮਿੰਟ ਮਤਲਬ ਲੰਘ ਗਏ ਸੀਗੇ ਮੈਨੂੰ ਪਏ ਨੂੰ ਉੱਥੇ।
15-20 ਮਿੰਟ ਤੁਸੀਂ ਉੱਥੇ ਪਏ ਰਹੇ, ਤੁਹਾਡਾ ਬਲੱਡ ਉੱਥੇ ਸਾਰਾ ਲੋਸ ਹੋ ਗਿਆ।
ਹਾਂ ਜੀ। ਬਲੱਡ ਨਿਕਲਦਾ ਰਿਹਾ ਉੱਥੇ, ਅਤੇ ਕੁਛ ਐਂ ਸੀ ਸਰੀਰ ਵੀ ਥੋੜ੍ਹਾ ਤਾਕਤ 'ਚ ਸੀ, ਜਾਨ 'ਚ ਸੀ, ਇੰਨਾ ਫੀਲ ਵੀ ਨਹੀਂ ਮੈਂ ਕੀਤਾ ਉਸ ਟਾਈਮ।
ਹੂੰ
ਅਤੇ ਹੌਲੀ ਹੌਲੀ ਜਿਵੇਂ ਵੀਕਨੈਸ ਆਉਂਦੀ ਗਈ, ਫਿਰ ਹੌਲੀ ਹੌਲੀ ਪਤਾ ਲੱਗਦਾ ਰਿਹਾ।
ਹੂੰ
ਅਤੇ ਚਲੋ ਉਹਨਾਂ ਦੀ ਗੱਡੀ ਗੁੱਡੀ ਵੀ ਸਾਰੀ ਲਿਬੜ ਗਈ ਖੂਨ ਨਾਲ, ਕੱਪੜੇ ਵੀ ਉਹਨਾਂ ਦੇ ਖਰਾਬ ਹੋ ਗਏ। ਫਿਰ ਉਹ ਇੱਕ ਨਾ ਆਪਣੇ ਇੱਥੇ ਟਰੋਮਾ, ਪਟਿਆਲੇ ਤੋਂ ਨਾ ਸਮਾਣਾ ਰੋਡ 'ਤੇ ਟਰੋਮਾ ਹੋਸਪਿਟਲ ਖੁੱਲ੍ਹਿਆ ਇੱਕ ਨਵਾਂ ਹੀ ਹੈ, ਉੱਥੇ ਲੈ ਗਏ।
ਹੂੰ।
ਚਲੋ ਉੱਥੇ ਤਾਂ ਉਹਨਾਂ ਦੇ ਵੱਸ ਦੀ ਹੈ ਨਹੀਂ ਸੀ ਸਿਸਟਮ, ਕਿਉਂਕਿ ਨੁਕਸਾਨ ਹੀ ਇੰਨਾ ਜ਼ਿਆਦਾ ਸੀ। ਚਲੋ ਉਹਨਾਂ ਨੇ ਟੀਕੇ ਟੂਕੇ ਲਾ ਕੇ ਥੋੜ੍ਹਾ ਬਹੁਤਾ ਮਤਲਬ ਕਿ ਪੱਟੀਆਂ ਪੁੱਟੀਆਂ ਕਰਕੇ ਮੈਨੂੰ ਪਟਿਆਲੇ ਰੈਫਰ ਕਰਤਾ। ਅਤੇ ਪਟਿਆਲੇ ਕੋਲੰਬੀਆ 'ਚ ਗਏ, ਅਤੇ ਉੱਥੇ ਵੀ ਮੰਨ ਕੇ ਚੱਲੋ ਵੀ ਡਾਕਟਰਾਂ ਨੇ ਦੇਖਿਆ, ਉਹ ਤਾਂ ਕਹਿੰਦਾ ਵੀ ਲੱਤ ਹੀ ਕੱਟਣੀ ਪਏਗੀ, ਵੀ ਇੱਦਾਂ ਦੀ ਸਿਚੁਏਸ਼ਨ ਸੀਗੀ ਉਸ ਟਾਈਮ।
ਜਦੋਂ ਇਹ ਚੀਜ਼ਾਂ ਹੋ ਰਹੀਆਂ ਸੀ, ਤੁਸੀਂ ਹਸਪੀਟਲ 'ਚ ਜਾ ਰਹੇ ਸੀਗੇ, ਡਾਕਟਰਾਂ ਨੇ ਪਹਿਲਾਂ ਕਿਹਾ ਨਹੀਂ ਵੀ ਇਹ ਐਕਸੀਡੈਂਟ ਕੇਸ ਹੈ?
ਹੂੰ। ਹਾਂ ਜੀ। ਹਾਂ ਜੀ, ਐਕਸੀਡੈਂਟ ਕੇਸ ਕਿਹਾ ਉਹਨਾਂ ਨੇ।
ਕਿਉਂਕਿ ਬੜੀ ਛੇਤੀ ਕੋਈ ਲੈਂਦਾ ਨਹੀਂ ਐਕਸੀਡੈਂਟ ਕੇਸ ਤੇ।
ਨਹੀਂ ਲੈਂਦਾ, ਸਹੀ ਗੱਲ ਹੈ, ਪਰ ਐਮਰਜੈਂਸੀ ਦੇ ਕਰਕੇ ਨਾ ਸਾਰਾ ਕੁਛ ਹੋ ਰਿਹਾ ਸੀ, ਅਤੇ ਹੁੰਦਾ ਤਾਂ ਹੈਗਾ ਹੀ ਆ, ਪਰ ਉਹਨਾਂ ਨੂੰ ਵੀ ਪਤਾ ਹੁੰਦਾ ਵੀ ਇੱਕ ਜਾਨ ਵੀ ਤਾਂ ਹੈਗੀ ਆ ਬੰਦੇ ਦੀ।
ਹੂੰ ਹੂੰ
ਅਤੇ ਮੈਨੂੰ ਉਹ ਚੀਜ਼ ਦਾ ਇੰਨਾ ਖਿਆਲ ਨਹੀਂ ਹੈ, ਕਿਉਂਕਿ ਮੈਂ ਤਾਂ ਸਟ੍ਰੈਚਰ 'ਤੇ ਸੀਗਾ, ਅੱਗੇ ਕਾਊਂਟਰ 'ਤੇ ਕੀ ਹੋ ਰਿਹਾ, ਕੀ ਉਹਨਾਂ ਦੀਆਂ ਗੱਲਾਂ ਬਾਤਾਂ ਚੱਲ ਰਹੀਆਂ ਨੇ, ਮੈਨੂੰ ਉਸ ਬਾਰੇ ਤਾਂ ਕੁਛ ਕਿਸੇ ਨੇ ਕੋਈ ਇਨਫੋਰਮ ਨਹੀਂ ਦਿੱਤੀ ਵੀ ਕੀ ਹੋ ਰਿਹਾ।
ਹੂੰ
ਅਤੇ ਚਲੋ ਫਿਰ ਵੀ ਉੱਥੇ ਡਾਕਟਰ ਨੇ ਦੇਖਿਆ ਵੀ ਕੇਸ ਬਹੁਤ ਜ਼ਿਆਦਾ ਮੇਜਰ ਹੈ, ਵੀ ਸਾਡੇ ਵੱਸ ਦਾ ਹੈ ਨਹੀਂ।
ਹੂੰ
ਫਿਰ ਉਹਨਾਂ ਨੇ PGI refer ਕਰਤਾ। ਅਸੀਂ 3-4 ਵਜੇ PGI ਪਹੁੰਚੇ, ਸਵੇਰ ਦੇ 8:30 ਵਜੇ ਤੋਂ ਲੱਗ ਕੇ 3 ਵਜੇ ਮੰਨ ਕੇ ਚਲੋ PGI ਪਹੁੰਚੇ ਅਸੀਂ, ਕਿਉਂਕਿ ਉਹਨਾਂ ਟਾਈਮ ਇੱਥੇ ਹੀ ਘੁੰਮੀ ਗਏ, ਕਦੀ ECG ਕਰਾ ਲਓ, ਕਦੀ ਕੁਛ ਕਰਾ ਲਓ।
ਅਤੇ ਚਲੋ ਉੱਥੇ ਗਏ, ਉੱਥੇ ਵੀ ਤੁਹਾਨੂੰ ਪਤਾ ਵੀ ਐਡੀ ਜਲਦੀ ਕੇਸ ਕਿਸੇ ਦਾ ਫੜਦੇ ਨਹੀਂ ਹੈਗੇ, ਕਿਉਂਕਿ ਉਹ ਹੈ ਹੁਣ ਟਰੋਮਾ 'ਚ ਤੁਹਾਨੂੰ ਪਤਾ ਹੀ ਹੈ, ਉੱਥੇ ਬਹੁਤ ਜ਼ਿਆਦਾ ਕੇਸ ਆਉਂਦੇ ਨੇ, ਹਰੇਕ ਬੰਦੇ ਦਾ ਕੇਸ ਉੱਥੇ ਵੀ ਨਹੀਂ ਚੱਕਦੇ, ਅਤੇ ਉੱਥੇ ਉਹੀ ਚੱਕਦੇ ਨੇ ਜਿਹੜਾ ਮਤਲਬ ਕਿ ਬੰਦਾ ਜਮਾਂ ਹੀ ਡੈੱਡ ਹਾਲਤ 'ਚ ਹੁੰਦਾ ਵੀ ਥੋੜ੍ਹਾ ਕੁ ਪਰਸੈਂਟ ਹੀ ਬਚਿਆ।
ਹੂੰ ਹੂੰ ਜੀ। ਹੂੰ।
ਚਲੋ ਉੱਥੇ ਵੀ ਮੰਨ ਕੇ ਚੱਲੋ ਠੀਕ ਸੀਗਾ, ਹੈਗਾ ਸੀ ਹੈ ਨਾ, ਮੇਰੇ ਕਰਮਾਂ ਦੇ ਵਿੱਚ ਵੀ ਜਾਨ ਬਚਣੀ ਸੀ ਜਾਂ ਲੱਤ ਬਚਣੀ ਸੀ। ਚਲੋ ਉਹਨਾਂ ਨੇ ਕੇਸ ਮੇਰਾ ਫੜ ਲਿਆ, ਪਰ ਉੱਥੇ ਵੀ ਬਹੁਤ ਜ਼ਿਆਦਾ ਪੇਪਰ ਵਰਕ ਹੋਇਆ। ਸਾਰੀ ਸ਼ਾਮਾਂ ਸਾਡੀਆਂ ਉੱਥੇ ਇੱਦਾਂ ਹੀ ਲੰਘ ਗਈਆਂ, ਕਦੀ ਐਕਸਰੇ, ਕਦੀ ਆਹ ਰਿਪੋਰਟ, ਕਦੀ ਉਹ ਰਿਪੋਰਟ, ਰਾਤ ਵੀ ਇੱਦਾਂ ਹੀ ਲੰਘ ਗਈ ਸਾਰੀ। ਅਤੇ ਫਿਰ ਜਾ ਕੇ ਅਗਲੇ ਦਿਨ ਸਵੇਰੇ ਉਹਨਾਂ ਨੇ ਓਪਰੇਟ ਕੀਤਾ ਮੇਰਾ।
ਜੌਬ ਕੀ ਕਰਦੇ ਸੀ ਤੁਸੀਂ?
ਜੋ ਮੈਂ ਪੈਸਟੀਸਾਈਡ 'ਚ ਕਰਦਾ ਸੀਗਾ, ਮਾਰਕੀਟਿੰਗ ਦੀ ਜੋਬ ਸੀਗੀ ਮੇਰੀ।
ਹੂੰ ਹੂੰ।
ਅਤੇ ਜਿਵੇਂ ਆਪਾਂ ਮਾਰਕੀਟ ਕਰਦੇ ਹਾਂ ਕਿਸੇ ਵੀ ਪ੍ਰੋਡਕਟ ਦੀ, ਗੋਦਰੇਜ ਕੰਪਨੀ 'ਚ ਸੀਗੇ, ਜਿਹੜੇ ਉਹਨਾਂ ਦੇ ਪ੍ਰੋਡਕਟ ਆਉਂਦੇ ਨੇ ਆਪਣੇ ਪੈਸਟੀਸਾਈਡ 'ਤੇ ਦਵਾਈਆਂ ਪੈਂਦੀਆਂ ਨੇ, ਇਨਸੈਕਟੀਸਾਈਡ ਹੋ ਗਏ ਜਾਂ ਆਹ ਦੂਜੇ ਹੁੰਦੇ ਨੇ, ਜਿਹੜੀਆਂ ਵੀ ਦਵਾਈਆਂ ਹੁੰਦੀਆਂ ਨੇ।
ਕਿੰਨੇ ਵਜੇ ਜੌਬ 'ਤੇ ਜਾਂਦੇ ਸੀ?
ਜੋਬ 'ਤੇ ਘਰੋਂ 8 ਵਜੇ ਜਾਂਦਾ ਸੀ ਮੈਂ, ਸ਼ਾਮੀ ਉਹੀ 5-6 ਵਜੇ।
ਕਿੰਨੇ ਵਜੇ ਜਾਂਦੇ ਸੀ? 5-6 ਵਜੇ।
ਹਾਂਜੀ, ਮਾਰਕੀਟ ਦਾ ਹੀ ਕੰਮ ਸੀ। ਮਾਰਕੀਟ ਦਾ ਤੁਹਾਨੂੰ ਪਤਾ ਹੀ ਹੈ ਵੀ ਕੀ ਸਿਸਟਮ ਹੁੰਦਾ, ਸਾਰਾ ਦਿਨ ਮਾਰਕੀਟ 'ਚ ਹੀ ਫਿਰਨਾ ਹੁੰਦਾ।
ਹੂੰ। ਕਿੰਨੇ ਕਮਾ ਕੇ ਆਉਂਦੇ ਸੀਗੇ ਦਿਨ 'ਚ?
ਉਹ ਤਾਂ ਸੈਲਰੀ ਸੀਗੀ, ਬੱਝਵੀਂ ਸੈਲਰੀ, ਜਿਵੇਂ ਮੰਨ ਕੇ ਚੱਲੋ 18-19 ਹਜ਼ਾਰ।
ਹੂੰ।
ਹਜੇ ਮੈਂ ਸਟਾਰਟਿੰਗ ਹੀ ਕੀਤੀ ਸੀ ਆਪਣੀ ਗ੍ਰੈਜੂਏਸ਼ਨ ਕੰਪਲੀਟ ਕਰਕੇ, ਐਕਸਪੀਰੀਅੰਸ ਹੀ ਲੈ ਰਿਹਾ ਸੀ।
18-19 ਹਜ਼ਾਰ ਤੁਹਾਡੀ ਸੈਲਰੀ ਸੀਗੀ।
ਹਾਂਜੀ।
ਅਤੇ ਜਦੋਂ ਐਕਸੀਡੈਂਟ ਹੁੰਦਾ ਉਸ ਵੇਲੇ ਪੈਸੇ ਦੀ ਦਿੱਕਤ ਕਿੰਨੀ ਆਈ?
ਹਾਂਜੀ। ਚਲੋ ਠੀਕ ਹੈ, ਫੈਮਿਲੀ 'ਚ ਐਡੀ ਕੋਈ ਦਿੱਕਤ ਨਹੀਂ ਸੀ ਹੈਗੀ ਬਹੁਤ, ਚਲੋ ਇੱਕ ਮੀਡੀਅਮ ਕਲਾਸ ਫੈਮਿਲੀ ਹੋਈ ਆਪਣੀ, ਪਰ ਫਿਰ ਵੀ ਹੁੰਦਾ ਹੀ ਆ, ਘਰ ਦੇ ਜ਼ੋਰ ਲਾਉਂਦੇ ਨੇ, ਕਦੀ ਉਹ ਇਹ ਨਹੀਂ ਕਹਿੰਦੇ ਵੀ ਪੈਸੇ ਗਣੋ ਹੈ ਨਾ, ਆਪਣੇ ਜਵਾਕ ਦੀ ਜਾਨ ਦੇ ਵਿੱਚ ਖਤਰਾ ਹੋਵੇ ਜਾਂ ਕੋਈ ਇੱਦਾਂ।
ਹੂੰ।
ਅਤੇ ਚਲੋ ਟਰੀਟਮੈਂਟ ਤਾਂ ਸਹੀ ਚੱਲਿਆ, ਅੱਜ ਵੀ ਸਾਰਾ ਕੁਛ ਉੱਦਾਂ ਹੀ ਹੋ ਰਿਹਾ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ।
ਤੁਸੀਂ ਕਿਹਾ ਨਾ ਵੀ ਤੁਸੀਂ ਮਿਡਲ ਕਲਾਸ ਫੈਮਿਲੀ ਤੋਂ, ਵਧੀਆ ਹੈ ਨਾ, ਮਿਡਲ ਕਲਾਸ ਫੈਮਿਲੀ ਤੋਂ ਜਦੋਂ ਤੁਸੀਂ ਹੈਗੇ ਹੋ, ਤੁਹਾਨੂੰ ਉਸ ਵੇਲੇ ਪੈਸੇ ਦੀ ਦਿੱਕਤ ਨਹੀਂ ਆਈ, ਫਿਰ ਤੁਸੀਂ ਉਹ ਜੋਬ 'ਤੇ ਇੰਨੀ ਸਵੇਰੇ ਸਵੇਰੇ ਕਿਉਂ ਜਾਂਦੇ ਸੀਗੇ?
ਹਾਂਜੀ। ਹਾਂਜੀ। ਜੋਬ ਇੱਦਾਂ ਹੁੰਦੀ ਹੈ ਕਿ ਹਰੇਕ ਬੰਦਾ ਚਾਹੁੰਦਾ ਕਿ ਮੈਂ ਆਪਣੀ ਲਾਈਫ ਦੇ ਵਿੱਚ ਅੱਗੇ ਵਧਾਂ, ਆਪਣੇ ਪੈਰਾਂ 'ਤੇ ਖੜ੍ਹਾ ਹੋਵਾਂ, ਕਿਉਂਕਿ ਇਹ ਕੋਈ ਨਹੀਂ ਚਾਹੁੰਦਾ ਕਿ ਮੈਂ ਵਿਹਲਾ ਫਿਰਾਂ ਜਾਂ ਕੁਛ ਵੀ। ਹੁਣ ਚਲੋ ਖੇਤੀਬਾੜੀ ਕਰਦੇ ਹਾਂ ਹੈ ਨਾ ਆਪਾਂ, ਉਹਦੇ ਵਿੱਚ ਠੀਕ ਆ, ਖੇਤੀਬਾੜੀ ਆਪਣੇ ਬਜ਼ੁਰਗ ਕਰ ਰਹੇ ਨੇ।
ਪਰ ਕਈ ਹੁੰਦੇ ਨੇ ਵੀ ਮਾਂ-ਬਾਪ ਦੇ ਪੈਸੇ 'ਤੇ ਉਹ ਵਧੀਆ ਐਸ਼ ਕਰਦੇ ਨੇ।
ਹੁੰਦੇ ਨੇ, ਪਰ ਆਪਾਂ ਉਸ ਲਿਸਟ 'ਚ ਨਹੀਂ ਸੀ ਹੈਗੇ। ਆਪਾਂ ਅੱਜ ਵੀ ਮੈਂ ਉਹੀ ਚੀਜ਼ ਹੈ ਕਿ ਮੈਂ ਲੰਮੇ ਪਿਆ ਹੈ ਨਾ ਘਰ, ਮੈਨੂੰ ਇਹ ਹੁੰਦਾ ਕਿ ਮੈਂ ਕੁਛ ਨਾ ਕੁਛ ਕਰਾਂ ਉੱਠ ਕੇ, ਤਾਂ ਹੀ ਮੈਂ ਅੱਜ ਮੰਨ ਕੇ ਚਲੋ ਇੱਥੇ ਆਪਾਂ ਬੈਠੇ ਹਾਂ ਜਾਂ ਮੈਂ ਕੁਛ ਵੀ ਐਕਟੀਵਿਟੀਆਂ ਕਰ ਰਿਹਾ, ਉਹ ਇਸੇ ਵਜ੍ਹਾ ਤੋਂ ਹੀ ਕਰ ਰਿਹਾ। ਨਹੀਂ ਤਾਂ ਮੈਨੂੰ ਵੀ ਕੋਈ ਟੈਨਸ਼ਨ ਨਹੀਂ ਕਿ ਸਾਰਾ ਕੁਛ ਸਿਸਟਮ ਵਧੀਆ ਚੱਲ ਰਿਹਾ, ਮੈਂ ਲੇਟਿਆ ਰਵਾਂ ਉੱਥੇ, ਜਦੋਂ ਠੀਕ ਹੋਵਾਂਗਾ ਵੇਖੀ ਜਾਏਗੀ, ਵੀ ਉਹਨਾਂ ਟਾਈਮ ਮੈਨੂੰ ਸਾਰਾ ਕੁਛ ਮਿਲ ਰਿਹਾ, ਰੋਟੀ ਪਾਣੀ ਵੀ ਮਿਲ ਰਿਹਾ, ਵਧੀਆ ਕੱਪੜਾ ਲੀੜਾ ਵੀ ਮਿਲਦਾ, ਜੋ ਖਰਚੇ ਹੁੰਦੇ ਨੇ ਮੋਬਾਇਲ ਦੇ ਜਾਂ ਕਿਸੇ ਵੀ ਚੀਜ਼ਾਂ ਦੇ, ਉਹ ਸਾਰੇ ਮਿਲ ਰਹੇ ਨੇ।
ਤੁਹਾਡੀ ਕਹਾਣੀ ਕੋਲੰਬੀਆ ਏਸ਼ੀਆ 'ਤੇ ਸੀਗੀ ਜਦੋਂ ਤੁਹਾਡਾ ਉਹ ਹੋਇਆ ਹੈ ਨਾ, ਉਹਨਾਂ ਨੇ ਕਿਹਾ ਲੱਤ ਵੱਢਣੀ ਪੈਣੀ ਆ, ਉਸ ਤੋਂ ਬਾਅਦ?
ਹਾਂਜੀ। ਹਾਂਜੀ। ਉਸ ਤੋਂ ਬਾਅਦ ਫਿਰ ਇਹਨਾਂ ਨੇ ਤੁਹਾਨੂੰ ਦੱਸਿਆ ਵੀ ਰੈਫਰ ਕਰਤਾ ਚੰਡੀਗੜ੍ਹ ਨੂੰ, ਅਤੇ ਉੱਥੇ PGI 'ਚ ਜੋ ਵੀ ਹੋਈਆਂ, ਪੇਪਰ ਵਰਕ ਹੋਇਆ, ਜੋ ਵੀ ਹੋਇਆ, ਅਗਲੇ ਦਿਨ ਜਾ ਕੇ ਮੇਰਾ ਆਪਰੇਸ਼ਨ ਹੋਇਆ।
ਹੂੰ।
ਅਤੇ ਉਹਦੇ 'ਚ ਉਦੋਂ ਮੈਨੂੰ ਕੁਛ ਨਹੀਂ ਉਹਨਾਂ ਨੇ ਦੱਸਿਆ ਵੀ ਇਹਦੇ ਵਿੱਚ ਕੀ ਕਮੀਆਂ ਪੈ ਗਈਆਂ ਤੁਹਾਡੇ ਲੱਤ ਦੇ ਵਿੱਚ ਜਾਂ ਕਿੱਦਾਂ ਹੱਡੀ ਕਿੰਨੀ ਲੋਸ ਹੋ ਗਈ ਜਾਂ ਕੁਛ ਵੀ। ਉਸ ਤੋਂ ਬਾਅਦ 3 ਮਹੀਨਿਆਂ ਬਾਅਦ ਫਿਰ ਜਦੋਂ ਅਸੀਂ ਦੁਬਾਰਾ ਟਰੀਟਮੈਂਟ ਅੱਗੇ ਸਟਾਰਟ ਹੋਣਾ ਸੀਗਾ ਹੱਡੀ ਦਾ, ਫਿਰ ਉਸ ਟਾਈਮ ਇੱਦਾਂ ਸੀ ਵੀ ਬੈਂਡ 'ਚ ਦਿੱਕਤ ਸੀਗੀ ਗੋਡੇ ਦੇ।
ਜਦੋਂ 3 ਮਹੀਨੇ ਸੀਗੇ, ਤੁਹਾਨੂੰ ਪਤਾ ਨਹੀਂ ਲੱਗਿਆ ਵੀ ਤੁਹਾਡੀ ਕੀ ਦਿੱਕਤ ਆ ਰਹੀ ਹੈ, ਕੀ ਲੋਸ ਹੋਇਆ?
ਹਾਂਜੀ। ਇੱਦਾਂ ਸੀ ਨਾ, 3 ਮਹੀਨਿਆਂ ਦੇ ਵਿੱਚ ਡੇਲੀ ਪੱਟੀ ਹੁੰਦੀ ਸੀ, ਡਰੈਸਿੰਗ ਕਰਦੇ ਸੀ ਹਰ ਰੋਜ਼।
ਹੂੰ ਹੂੰ
ਅਤੇ ਉਸ ਟਾਈਮ ਇੰਨਾ ਜ਼ਿਆਦਾ ਪਤਾ ਹੀ ਨਹੀਂ ਸੀ ਡਰੈਸਿੰਗ ਦੇ ਵਿੱਚ ਕੀ ਪਤਾ ਲੱਗਦਾ ਵੀ ਕੀ ਲੱਤ ਦੇ ਵਿੱਚ ਕੀ ਕਮੀ ਹੈ ਜਾਂ ਕਿਵੇਂ ਆ।
ਸਾਰੀ ਲੱਤ ਦਾ ਮਾਸ ਖੁੱਲਿਆ ਹੋਇਆ ਸੀ।
ਹਾਂ ਜੀ, ਅਤੇ ਉਸ ਟਾਈਮ ਵੇਖਣ ਵੀ ਨਹੀਂ ਦਿੰਦੇ, ਜਦੋਂ ਆਪਰੇਸ਼ਨ ਹੁੰਦਾ ਉਦੋਂ ਵੀ ਬੰਦਾ ਸੁੰਨ ਹੁੰਦਾ।
ਹੂੰ
ਅਤੇ ਜਦੋਂ ਮੇਰਾ ਐਕਸੀਡੈਂਟ ਹੋਣ ਤੋਂ ਬਾਅਦ ਮੈਨੂੰ ਫਿਰ ਸਟਰੇਚਰ 'ਤੇ ਸਿੱਧਾ ਪਾਤਾ, ਬੰਦੇ 'ਚ ਵੀਕਨੈਸ ਵੀ ਆ ਜਾਂਦੀ, ਉੱਠਿਆ ਵੀ ਨਹੀਂ ਜਾਂਦਾ। ਉਦੋਂ ਬਾਅਦ ਤਾਂ ਗਲੂਕੋਜ਼ ਲੱਗਦੇ ਨੇ, ਦਵਾਈਆਂ ਹੁੰਦੀਆਂ ਨੇ, ਉਹ ਮਾਇੰਡ ਵੀ ਸੈੱਟ ਜਿਹਾ ਹੋਇਆ ਰਹਿੰਦਾ ਡਿਪਰੈਸ਼ਨ ਜੇ ਨਾਲ।
ਹੂੰ
ਅਤੇ ਕੁਛ ਦਵਾਈਆਂ ਇੱਦਾਂ ਦੀਆਂ ਹੁੰਦੀਆਂ ਨੇ ਕਿ ਮਾਇੰਡ ਨੂੰ ਉਹ ਕਰਕੇ ਰੱਖਦੀਆਂ ਨੇ ਸੁੰਨ ਜਿਹਾ।
ਹੂੰ
ਅਤੇ ਉਦੋਂ ਵੀ ਦਵਾਈਆਂ ਚੱਲਦੀਆਂ ਸੀ, ਇੰਨਾ ਜ਼ਿਆਦਾ ਵੀਕਨੈਸ ਹੀ ਆ ਗਈ ਸੀ, ਉੱਠ ਕੇ ਪਤਾ ਹੀ ਨਹੀਂ ਸੀ ਲੱਗਦਾ। ਨਾ ਤਾਂ ਮੈਂ ਖੜ੍ਹਾ ਹੋਇਆ 3-4 ਮਹੀਨੇ ਜਮਾਂ ਹੀ ਬੈੱਡ 'ਤੇ ਹੀ ਰਿਹਾ ਬਸ।
ਹੂੰ
ਅਤੇ ਡਰੈਸਿੰਗ ਦੇ ਵਿੱਚ ਕੀ ਪਤਾ ਸੀ ਵੀ ਲੱਤ ਦੇ ਵਿੱਚ ਕੀ ਹੋ ਗਿਆ ਜਾਂ ਕੀ ਨਹੀਂ। ਉਹ ਤਾਂ ਬਸ ਡਾਕਟਰ ਆਉਂਦਾ ਸੀ, ਡਰੈਸਿੰਗ ਕਰਦਾ ਸੀ, ਉਹ ਵੀ ਲੰਮੇ ਪਏ ਦੀ ਡਰੈਸਿੰਗ ਕਰ ਜਾਂਦਾ ਸੀ। ਅਤੇ ਜਦੋਂ ਚਲੋ ਠੀਕ ਹੋਇਆ, ਫਿਰ ਡਾਕਟਰਾਂ ਦੇ ਨਾਲ ਗੱਲਬਾਤ ਹੋਈ, ਫਿਰ ਉਹਨਾਂ ਨੇ ਦੋ ਆਪਸ਼ਨ ਦੱਸੇ ਵੀ ਇੱਕ ਤਾਂ ਲੱਤ ਸਿੱਧੀ ਰਹੇਗੀ ਤੁਹਾਡੀ ਸਾਰੀ ਲਾਈਫ ਟਾਈਮ ਲਈ, ਵੀ ਇੱਕ ਇੱਦਾਂ ਕਰਕੇ ਟਿਊਮਰ ਪ੍ਰੋਸੈਸ ਹੁੰਦਾ ਜਾਂ ਉਹ ਕਰਵਾ ਲਓ। ਅਤੇ ਉਸ ਟਾਈਮ ਵੀ ਘਰਦਿਆਂ ਨੇ ਹੈ ਨਾ, ਕੋਸਟ ਉਹਦੀ ਕਾਫੀ ਸੀ, 6-7 ਲੱਖ ਰੁਪਏ ਦਾ ਪ੍ਰੋਡਕਟ ਸੀਗਾ।
ਉਹਦੀ ਕੋਸਟ ਕਿੰਨੀ ਹੁੰਦੀ ਹੈ?
ਵੈਸੇ ਟੋਟਲ ਕਿੱਟ ਤਾਂ 60-70 ਲੱਖ ਦੀ ਆ ਉਹ, ਅਤੇ ਜਿੰਨਾ ਕੁ ਮਤਲਬ ਕਿ ਆਪਾਂ ਨੂੰ ਜ਼ਰੂਰਤ ਸੀ ਉਹ 6-7 ਲੱਖ ਰੁਪਏ ਦਾ ਪ੍ਰੋਡਕਟ ਸੀਗਾ।
ਹੂੰ। ਤੁਸੀਂ ਫਿਰ ਕਰਾਇਆ?
ਹਾਂ, ਉਹਦੇ 'ਚ ਵੀ ਆਪਾਂ ਦੋ ਟਾਈਮ ਦੋ ਵਾਰੀ ਆਪਰੇਸ਼ਨ ਕਰਾਉਣ ਦੀ ਸੋਚੀ, ਕਿਉਂਕਿ ਯਾਰ ਇੱਦਾਂ ਹੁੰਦਾ ਨਾ, ਹਰੇਕ ਬੰਦਾ ਚਾਹੁੰਦਾ ਕਿ ਆਪਣੀ ਲਾਈਫ ਨੋਰਮਲ ਹੋ ਜਾਵੇ, ਪੈਸੇ ਦੀ ਚੀਜ਼ ਨਹੀਂ ਹੁੰਦੀ। ਅਤੇ ਬਾਕੀ ਇੱਦਾਂ ਕਿ ਪੈਸੇ ਨਾਲ ਹਰੇਕ ਚੀਜ਼ ਸੈੱਟ ਵੀ ਨਹੀਂ ਹੁੰਦੀ।
ਹੂੰ।
ਕੁਛ ਚੀਜ਼ਾਂ ਇੱਦਾਂ ਦੀਆਂ ਹੁੰਦੀਆਂ ਨੇ, ਪੈਸਾ ਤਾਂ ਹੁਣ ਬਹੁਤ ਲੋਕਾਂ ਕੋਲ ਹੈ, ਪਰ ਉਹਨਾਂ ਲਾਈਫ ਨੂੰ ਆਪਣੀ ਨੂੰ ਨੋਰਮਲ ਨਹੀਂ ਕਰ ਸਕਦੇ। ਉੱਥੋਂ ਮੈਨੂੰ ਇਹ ਵੀ ਚੀਜ਼ ਦਾ ਪਤਾ ਲੱਗੇ ਕਿ ਹਰੇਕ ਚੀਜ਼ ਪੈਸਾ ਵੀ ਨਹੀਂ ਹੈਗੀ।
ਉਸ ਵੇਲੇ ਤੁਹਾਡੇ ਕੋਲ ਪੈਸਾ ਸੀ ਪਰ ਸੈੱਟ ਨਹੀਂ ਹੋ ਸਕਦੇ ਸੀ।
ਹਾਂ, ਸੈੱਟ ਨਹੀਂ ਹੋ ਪਾਏ। ਅਤੇ ਘਰਦਿਆਂ ਨੇ ਪੂਰੀ ਕੋਸ਼ਿਸ਼ ਕੀਤੀ ਅਤੇ ਮੈਂ ਵੀ ਹਿੰਮਤ ਨਹੀਂ ਹਾਰੀ, ਕਿਉਂਕਿ ਮੈਨੂੰ ਸੀ ਵੀ ਆਪਾਂ ਲਾਈਫ 'ਚ ਸੈੱਟ ਹੋ ਜਾਣਾ ਹੈ ਨਾ, ਸਾਰਾ ਕੁਛ ਉੱਦਾਂ ਹੀ ਹੋ ਜਾਣਾ ਫਿਰ ਨੋਰਮਲ, ਜੋ ਜਿਵੇਂ ਆਪਾਂ ਪਹਿਲਾਂ ਚੱਲ ਰਹੇ ਸੀਗੇ।
ਇੱਥੇ ਤੁਸੀਂ ਮੰਨਦੇ ਹੋ ਵੀ ਪੈਸਾ ਸਭ ਕੁਝ ਨਹੀਂ ਹੁੰਦਾ?
ਮੈਂ ਉਹੀ ਗੱਲ ਤੁਹਾਨੂੰ ਦੱਸ ਰਿਹਾ ਵੀ ਮੈਂ ਇਹ ਚੀਜ਼ ਨੂੰ ਮੰਨਦਾ ਕਿ ਪੈਸਾ ਹਰੇਕ ਚੀਜ਼ ਨਹੀਂ ਹੈਗੀ। ਪੈਸਾ ਬਹੁਤ ਲੋਕਾਂ ਦੇ ਕੋਲ ਹੈ, ਪਰ ਉਹਨਾਂ ਦੀ ਮਾਨਸਿਕ ਅਵਸਥਾ ਜਾਂ ਸਰੀਰਕ ਤੌਰ 'ਤੇ ਉਹ ਪਰੇਸ਼ਾਨ ਨੇ।
ਹੂੰ।
ਪੈਸਾ ਹਰੇਕ ਚੀਜ਼ ਨਹੀਂ ਕਰਦਾ। ਸੋ ਇੱਥੋਂ ਇੱਕ ਇਹ ਵੀ ਚੀਜ਼ ਪਤਾ ਲੱਗਦੀ ਕਿ ਆਪਾਂ ਇਹ ਸੋਚ ਸਕਦੇ ਹਾਂ ਕਿ ਜੇ ਆਪਾਂ ਗੁਰੂ ਘਰ ਜਾਂਦੇ ਹਾਂ, ਆਪਾਂ ਕਈ ਵਾਰੀ ਮੰਗਾਂ ਰੱਖਦੇ ਹਾਂ ਨਾ ਕਿ ਪਰਮਾਤਮਾ ਸਾਨੂੰ ਆਹ ਦੇ ਦੇ, ਉਹ ਦੇ ਦੇ, ਪਰ ਇੱਥੇ ਮੈਂ ਇਹ ਕਹਿੰਦਾ ਵੀ ਪਰਮਾਤਮਾ ਤੋਂ ਜੇ ਮੰਗਣਾ ਤਾਂ ਬੰਦੇ ਨੂੰ ਤੰਦਰੁਸਤੀ ਮੰਗਣੀ ਚਾਹੀਦੀ ਹੈ, ਅਤੇ ਇਹ ਮੰਗਣਾ ਚਾਹੀਦਾ ਕਿ ਪਰਮਾਤਮਾ ਵੀ ਪੈਸੇ ਦੀ ਕਮੀ ਆਵੇ ਜਾਂ ਨਾ ਆਵੇ, ਕਿ ਲਾਈਫ ਦੇ ਵਿੱਚ ਪਰਿਵਾਰ ਦੇ ਵਿੱਚ ਸੁੱਖ ਰੱਖੇ।
ਜੀ। ਹੂੰ।
ਕਿਉਂਕਿ ਇਹ ਚੀਜ਼ਾਂ ਨੇ ਜਿਹੜੀਆਂ ਪੈਸਾ ਨਾ ਤਾਂ ਲਾਈਫ 'ਚ ਸੁੱਖ ਦਿੰਦਾ ਅਤੇ ਨਾ ਹੀ ਪਰਿਵਾਰ 'ਚ ਸੁੱਖ ਦਿੰਦਾ। ਪੈਸੇ ਕਰਕੇ ਬਹੁਤ ਕਲੇਸ਼ ਵੀ ਹੁੰਦੇ ਨੇ, ਦੋ ਬੰਦਿਆਂ 'ਚ ਵੀ ਦਫਾੜ ਹੋ ਜਾਂਦੇ ਨੇ। ਮੰਨ ਕੇ ਚੱਲੋ ਦੋ ਭਰਾ ਨੇ, ਜੇ ਉਹਨਾਂ ਕੋਲ ਵਧੀਆ ਪ੍ਰੋਪਰਟੀ ਹੈ, ਉਹ ਲੜਦੇ ਨੇ ਮੰਨ, ਅਤੇ ਕਈ ਬੰਦੇ ਗਰੀਬ ਨੇ ਜਿਨ੍ਹਾਂ ਕੋਲ ਕੁਛ ਨਹੀਂ ਹੈਗਾ, ਉਹ ਆਪਣੀ ਦਿਹਾੜੀ ਕਰਦੇ ਨੇ, ਸ਼ਾਮ ਨੂੰ ਵਧੀਆ ਭੈਣ ਭਰਾਵਾਂ ਨਾਲ ਆਪਣੇ ਨਾਲ ਵਰਤਦੇ ਨੇ।
ਜਦੋਂ ਉਹ ਤੁਹਾਨੂੰ ਆਪਰੇਸ਼ਨ ਲਈ ਲੈ ਕੇ ਜਾਂਦੇ ਸੀਗੇ, ਸੋਚਦੇ ਸੀਗੇ ਵੀ 3-3 ਮਹੀਨੇ ਜਦੋਂ ਪਿਆ ਰਹਿਣਾ ਹੈ ਨਾ, ਸਿੱਧਾ ਪਿਆ ਰਹਿਣਾ, ਖੜ੍ਹੇ ਵੀ ਨਹੀਂ ਹੋ ਸਕੇ, ਦਿਮਾਗ 'ਚ ਬਹੁਤ ਕੁਝ ਚੱਲਦਾ ਹੋਏਗਾ।
ਹਾਂਜੀ। ਹੂੰ। ਹਾਂਜੀ। ਹਾਂ, ਬਹੁਤ ਜ਼ਿਆਦਾ ਨੈਗੇਟਿਵਿਟੀ ਆਉਂਦੀਆਂ ਨੇ ਕਿ ਮੇਰੀ ਗਲਤੀ ਵੀ ਨਹੀਂ ਸੀ ਹੈਗੀ, ਫਿਰ ਵੀ ਇੰਨੀਆਂ ਮੈਂ ਸਜ਼ਾ ਭੁਗਤ ਰਿਹਾ।
ਹੂੰ।
ਫਿਰ ਉੱਤੋਂ ਕਈ ਵਾਰੀ ਇਹ ਹੁੰਦਾ ਕਿ ਯਾਰ ਵੀ ਮੈਂ ਇਹ ਕੁਛ ਇੰਨਾ ਸੁਪਨੇ ਸੋਚੇ ਸੀ, ਹੁਣ ਮੇਰੀ ਜ਼ਿੰਦਗੀ ਸਪੋਇਲ ਹੋ ਗਈ ਹੈ, ਕੁਛ ਵੀ ਨਹੀਂ ਰਿਹਾ, ਹੈ ਨਾ।
ਜਦੋਂ ਜ਼ਿੰਦਗੀ ਸਪੋਇਲ ਹੋ ਜਾਂਦੀ ਹੈ, ਬੰਦੇ ਦੇ ਦਿਮਾਗ 'ਤੇ ਮਰਨ ਦੇ ਵੀ ਸੁਪਨੇ ਆਉਂਦੇ ਨੇ।
ਹਾਂਜੀ, ਅਤੇ ਚਲੋ ਇੱਦਾਂ ਹੁੰਦਾ ਬੰਦੇ ਦੇ ਅੰਦਰ ਜਦੋਂ ਨੈਗੇਟਿਵਿਟੀਆਂ ਹੁੰਦੀਆਂ ਨੇ, ਫਿਰ ਬੰਦਾ ਸੋਚਦਾ ਕਿ ਯਾਰ ਇਹੋ ਜਿਹੀ ਲਾਈਫ ਨਾਲ ਆਪਾਂ ਕੀ ਕਰਨਾ, ਵੀ ਚਲੀ ਜਾਈਏ। ਅਤੇ ਜਿਵੇਂ ਜਿਵੇਂ ਚਲੋ ਫਿਰ ਅੱਗੇ ਅੱਗੇ ਹੌਲੀ ਹੌਲੀ ਪਰਮਾਤਮਾ ਨੇ, ਜਿਵੇਂ ਆਪਾਂ ਗੁਰੂ ਘਰ ਨੂੰ ਮੰਨਦੇ ਹਾਂ, ਪਰਮਾਤਮਾ ਨੂੰ ਮੰਨਦੇ ਹਾਂ, ਆਪਾਂ ਦੇਖਦੇ ਹਾਂ ਕਿ ਯਾਰ ਉਹਨਾਂ ਨੇ ਕਿ ਲੋਕਾਂ ਵਾਸਤੇ ਇੰਨੀਆਂ ਸ਼ਹਾਦਤਾਂ ਦਿੱਤੀਆਂ, ਹੈ ਨਾ, ਅਤੇ ਇੰਨਾ ਕੁਛ ਕੀਤਾ ਉਹਨਾਂ ਨੇ, ਆਪਾਂ ਫਿਰ ਵੀ ਨਹੀਂ ਉਹਨਾਂ ਦਾ ਯਾਦ ਰੱਖਦੇ ਕਿ ਆਪਾਂ ਆਪਣੇ ਲਈ ਵੀ ਨਹੀਂ ਜ਼ਿੰਦਗੀ ਨਾਲ ਲੜ ਰਹੇ।
ਭਾਜੀ ਇੱਕ ਚੀਜ਼ ਹੋਰ, ਜਦੋਂ ਤੁਹਾਡਾ ਤੁਸੀਂ ਦੱਸਿਆ ਵੀ ਹੈ ਨਾ ਵੀ ਉਹਨਾਂ ਨੇ ਕਿਹਾ ਸੀ ਦੋ ਆਪਸ਼ਨਾਂ ਨੇ, ਉਸ ਤੋਂ ਬਾਅਦ ਕੀ ਹੋਇਆ ਸੀ?
ਦੋ ਆਪਸ਼ਨਾਂ 'ਚ ਇੱਕ ਤਾਂ ਮੇਰੇ ਮਨ 'ਚ ਇਹ ਸੀਗਾ ਵੀ ਸ਼ਾਇਦ ਮੈਂ ਨੋਰਮਲ ਹੈ ਨਾ ਹੋ ਜਾਵਾਂਗਾ, ਉਹ ਚੀਜ਼ ਤਾਂ ਮੈਨੂੰ ਵਧੀਆ ਲੱਗ ਰਹੀ ਸੀ।
ਹੂੰ।
ਅਤੇ ਜਿਹੜੀ ਦੂਜੀ ਆਪਸ਼ਨ ਸੀ ਉਹ ਮੈਨੂੰ ਐਕਸੈਪਟ ਕਰਨ ਦੇ ਵਿੱਚ ਨਾ ਬਹੁਤ ਦਿੱਕਤ ਆ ਰਹੀ ਸੀ ਮੇਰੇ ਮਾਇੰਡ ਨੂੰ।
ਉਹ ਦੂਜੀ ਆਪਸ਼ਨ ਕੀ ਸੀ?
ਦੂਜੀ ਆਪਸ਼ਨ ਇਹ ਸੀ ਵੀ ਲੱਤ ਸਿੱਧੀ ਰਹੇਗੀ, ਕਦੀ ਬੈਂਡ ਨਹੀਂ ਹੋਏਗੀ।
ਜਿਹੜੀ ਇਸ ਵੇਲੇ ਹੈਗੀ ਹੈ, ਤੁਸੀਂ ਦਿਖਾ ਸਕਦੇ ਹੋ?
ਹਾਂ, ਜਿਹੜੀ ਇਸ ਵੇਲੇ ਹੁਣ ਚੱਲ ਰਹੀ ਹੈ। ਹਾਂ, ਇਹ ਚੀਜ਼ ਤੁਸੀਂ ਦੇਖ ਲਓ, ਇਹ ਚਲੋ ਉਹ ਕਲਿੱਪ ਤੁਸੀਂ ਬਾਅਦ 'ਚ ਐਡ ਕਰ ਲਿਓ।
ਹੂੰ ਹੂੰ
ਇਹ ਦੇਖ ਲਓ ਹੁਣ ਤੁਸੀਂ ਵੀ ਇਹ ਚੀਜ਼ ਹੈ।
ਹੂੰ।
ਅਤੇ ਹੁਣ ਇਹਨੂੰ ਕੱਟ ਰਹੇ ਹਾਂ, ਇਹ ਸਿਰਫ ਇੱਕ ਲੱਤ ਬਚਾਉਣ ਵਾਸਤੇ ਹੀ ਮੰਨ ਕੇ ਚਲੋ ਇੰਨੀ ਤਕਲੀਫ ਕਰ ਰਹੇ ਹਾਂ, ਦੇ ਰਹੇ ਹਾਂ ਆਪਣੇ ਆਪ ਨੂੰ। ਇਹ ਵਿੱਚ ਪਿੰਨਾਂ ਲੱਗੀਆਂ ਹੋਈਆਂ ਨੇ, ਇਹਨਾਂ ਨੂੰ ਮੰਨ ਕੇ ਚਲੋ ਦਿਹਾੜੀ ਦੇ ਵਿੱਚ 3-4 ਵਾਰੀ ਸਾਫ਼ ਵੀ ਕਰਨਾ ਪੈਂਦਾ, ਫਿਰ ਇਹ 'ਚ ਡਰੋਪ ਪਾਉਣੇ ਪੈਂਦੇ ਨੇ, ਫਿਰ ਨਹਾਉਣ ਲੱਗਿਆਂ, ਸੌਣ ਲੱਗਿਆਂ ਬਹੁਤ ਕੇਅਰ ਕਰਨੀ ਪੈਂਦੀ ਹੈ ਇਹਦੀ, ਕਵਰ ਕਰਕੇ ਨਹਾਉਣਾ ਪੈਂਦਾ।
ਕੌਣ ਕਰਦਾ ਕੇਅਰ ਸਾਰੀ?
ਫਿਲਹਾਲ ਤਾਂ ਖੁਦ ਹੀ ਹੁਣ ਕਰ ਲੈਂਦਾ, ਕਿਉਂਕਿ ਇੰਨਾ ਕੁ ਪਹਿਲਾਂ ਤਾਂ ਚਲੋ ਡਾਕਟਰ ਵੀ ਕਰਦੇ ਸੀ, ਘਰਦਿਆਂ ਫੈਮਿਲੀ ਨੇ ਵੀ ਕੀਤੀ, ਜਦੋਂ ਉੱਠ ਕੇ ਬਹਿਣ ਜੋਗਾ ਹੀ ਨਹੀਂ ਸੀ ਹੈਗਾ, ਅਤੇ ਕੁਛ ਉਦੋਂ ਵੀਕਨੈਸ ਵੀ ਜ਼ਿਆਦਾ ਹੋ ਗਈ ਸੀ ਬੋਡੀ ਦੇ ਵਿੱਚ, ਇੰਨਾ ਜ਼ਿਆਦਾ ਲਗਾਤਾਰ ਬਲੱਡ ਨਿਕਲਿਆ, 2-3 ਵਾਰੀ ਲਗਾਤਾਰ ਆਪਰੇਸ਼ਨ ਹੋਏ, ਵੀਕਨੈਸ ਆ ਜਾਂਦੀ ਹੈ।
ਪਹਿਲਾਂ ਕੌਣ ਕਰਦਾ ਸੀਗਾ?
ਅਤੇ ਹੁਣ ਚਲੋ ਠੀਕ ਆ, ਹੁਣ ਤਾਂ ਸਿਹਤ ਵੀ ਵਧੀਆ, ਜਿੰਮ ਜੁੰਮ ਵੀ ਮੈਂ ਜਾਂਦਾ ਅਤੇ ਡਾਈਟ ਵੀ ਸਾਰਾ ਪ੍ਰੋਪਰ ਵਧੀਆ ਲੈ ਰਿਹਾ ਅਤੇ ਸਾਰਾ ਕੁਛ ਸਹੀ ਆ।
ਹੂੰ। ਤੇ ਇਸ 'ਚ ਵੀ ਜਿੰਮ ਲਾ ਲੈਂਦੇ ਹੋ ਤੁਸੀਂ?
ਹਾਂ, ਜਿੰਮ ਇਹਦੇ 'ਚ ਵੀ ਲਾ ਲੈਂਦਾ ਮੈਂ।
ਹੂੰ।
ਅਤੇ ਔਖਾ ਹੁੰਦਾ, ਤਕਲੀਫ ਤਾਂ ਹੁੰਦੀ ਹੋਈ ਹੈ ਜਦੋਂ ਆਪਾਂ ਇੱਦਾਂ ਕੁਛ ਵੀ ਕਰਦੇ ਹਾਂ।
ਔਖਾ ਨਹੀਂ ਹੁੰਦਾ ਉੱਥੇ ਜਿੰਮ ਲਾਉਣਾ?
ਇੱਕ ਨੋਰਮਲ ਬੰਦੇ ਨੂੰ ਵੀ ਕਰਨਾ ਔਖਾ ਲੱਗਦਾ ਹੈ ਨਾ, ਉੱਠ ਕੇ ਸਵੇਰੇ ਬੈੱਡ ਤੋਂ। ਕੋਈ ਨਹੀਂ ਚਾਹੁੰਦਾ ਵੀ ਮੈਂ ਸਵੇਰੇ ਉੱਠ ਕੇ ਜਿੰਮ ਜਾਵਾਂ, ਪਰ ਜਦੋਂ ਬੰਦੇ ਦੇ ਅੰਦਰ ਹੁੰਦਾ ਵੀ ਮੈਂ ਆਪਣੇ ਡਰੀਮ ਪੂਰੇ ਕਰਨੇ ਆ, ਹੈ ਨਾ, ਵੀ ਇੱਕ ਰੁਕਾਵਟ ਨੂੰ ਰੁਕਾਵਟ ਨਾ ਮੰਨ ਕੇ ਆਪਾਂ ਅੱਗੇ ਵਧਣਾ।
ਕਿੰਨੇ ਵਜੇ ਜਾਂਦੇ ਹੋ ਜਿੰਮ?
ਸਵੇਰੇ ਜਿੰਮ ਮੈਂ ਹੁਣ ਤਾਂ ਚਲੋ ਜਦੋਂ ਉਸ ਟਾਈਮ ਹੀ ਜਾਂਦਾ ਜਦੋਂ ਬੈਚ ਖਾਲੀ ਹੁੰਦਾ 10 ਵਜੇ ਦੇ ਕਰੀਬ।
ਹੂੰ।
ਅਤੇ ਚਲੋ ਪਹਿਲਾਂ ਤਾਂ ਆਪਾਂ ਸਵੇਰੇ ਹੀ ਜਾਂਦੇ ਸੀ, ਕਿਉਂਕਿ ਇੱਦਾਂ ਹੁੰਦਾ ਸੀ ਵੀ ਮੈਂ ਜੋਬ 'ਤੇ ਵੀ ਜਾਣਾ, ਆ ਕੇ ਆਪਣੇ ਘਰ ਦੇ ਵੀ ਕੰਮ ਕਾਰ ਕਰਨੇ ਆ, ਉਸ ਟਾਈਮ ਤਾਂ ਸਵੇਰੇ ਜਾਂਦੇ ਸੀ, ਪਰ ਹੁਣ ਤਾਂ ਖਾਲੀ ਬੈਚ 'ਚ ਹੀ ਜਾਂਦਾ ਹੁੰਦਾ ਮੈਂ।
ਜਦੋਂ ਇਹ ਸਾਰਾ ਕੁਝ ਹੋਇਆ, ਮੈਂ ਇੱਕ ਚੀਜ਼ ਹੋਰ ਪੁੱਛਦਾ, ਲੱਤ ਜਦੋਂ ਇਹ ਨਸਾਂ ਚੱਲਦੀਆਂ ਨੇ ਹੁਣ ਅੰਦਰਲੀਆਂ,
ਹਾਂ, ਹੁਣ ਪ੍ਰੋਪਰ ਨਸਾਂ ਚੱਲਦੀਆਂ ਨੇ, ਐਕਟੀਵਿਟੀ ਪੂਰੀ ਆ, ਸਹੀ ਆ।
ਐਕਟੀਵਿਟੀ ਪੂਰੀ ਹੈ, ਪਰ ਜਦੋਂ ਘਰ ਦੇ ਦੇਖਦੇ ਨੇ ਨਾ ਇਹ ਚੀਜ਼, ਇੱਕ ਵਾਰੀ ਉਹ ਸੋਚਦੇ ਹੋਣੇ ਵੀ ਸਾਡੇ ਮੁੰਡੇ ਨਾਲ ਕੀ ਹੋਇਆ।
ਹਾਂਜੀ ਹਾਂਜੀ ਹਾਂਜੀ। ਮੈਂ ਉਹੀ ਤੁਹਾਨੂੰ ਗੱਲ ਦੱਸਦਾ, ਮੇਰੀ ਜਿਹੜੀ ਮਾਤਾ ਹੈ ਨਾ, ਉਹ ਬਹੁਤ ਜ਼ਿਆਦਾ ਟੈਨਸ਼ਨ ਕਰ ਗਈ ਉਸ ਟਾਈਮ। ਵਧੀਆ ਮਤਲਬ ਕਿ ਸਾਰਾ ਘਰ ਦਾ ਕੰਮ ਕਾਰ ਕਰਦੀ ਸੀ ਮਾਤਾ ਅਤੇ ਵਧੀਆ ਸਿਹਤ ਸੀਗੀ।
ਹੂੰ
ਐਕਸੀਡੈਂਟ ਤੋਂ ਬਾਅਦ ਉਹ ਇੰਨੀ ਜ਼ਿਆਦਾ ਵੀਕ ਹੋ ਗਈ ਸੋਚ ਸੋਚ ਕੇ। ਜਦੋਂ ਮੈਂ ਸਕੰਜੇ ਦੇ ਨਾਲ ਤੁਰਦਾ, ਉਹਨੂੰ ਦੇਖ ਕੇ ਪਤਾ ਨਹੀਂ ਉਹਦੇ ਮਨ 'ਚ ਕੀ ਫੀਲ ਹੁੰਦਾ ਕਿ ਇੱਕ ਮੇਰਾ ਜਵਾਨ ਪੁੱਤਰ ਹੈ, ਉਹ ਸਕੰਜੇ ਦੇ ਨਾਲ ਚੱਲ ਰਿਹਾ, ਹੈ ਨਾ। ਇੱਕ ਮਾਂ ਪਿਓ ਨੂੰ ਤਾਂ ਹੁੰਦਾ ਹੀ ਆ, ਉਹ ਦੇਖਦਾ ਜਦੋਂ।
ਹੂੰ
ਅਤੇ ਉਹ ਇੰਨੀ ਜ਼ਿਆਦਾ ਟੈਨਸ਼ਨ ਲੈਂਦੀ ਹੈ ਵੀ ਉਹ ਜਮਾਂ ਵੀਕ ਹੋ ਗਈ ਆ, ਉਹ ਵੀ ਮੇਰੇ ਨਾਲ ਦੇਖ ਦੇਖ ਕੇ, ਸੋਚ ਸੋਚ ਕੇ।
ਮਾਂ ਨੂੰ ਦੇਖ ਕੇ ਰੋਣਾ ਆਉਂਦਾ ਸੀ ਵੀ ਮੈਂ ਕੁਛ ਕਰ ਨਹੀਂ ਸਕਦਾ?
ਹਾਂ, ਘਰਦਿਆਂ ਨੂੰ ਦੇਖ ਕੇ ਹੁੰਦਾ ਬਹੁਤ ਜ਼ਿਆਦਾ, ਕਿਉਂਕਿ ਘਰਦਿਆਂ ਦੇ ਬਹੁਤ ਜ਼ਿਆਦਾ ਸੁਪਨੇ ਹੁੰਦੇ ਨੇ ਜਦੋਂ ਹੈ ਨਾ ਕਿ ਆਪਣਾ ਬੱਚਾ ਜਵਾਨ ਹੁੰਦਾ, ਉਹਦੇ ਉੱਤੇ ਕਿੰਨੀਆਂ ਆਸਾਂ ਲਾਈਆਂ ਹੁੰਦੀਆਂ ਨੇ ਘਰਦਿਆਂ ਨੇ ਵੀ ਜਵਾਕ ਸਾਡਾ ਆਹ ਕੁਛ ਕਰੇਗਾ ਜਾਂ ਜ਼ਿੰਦਗੀ 'ਚ ਅੱਗੇ ਵਧੇਗਾ, ਆਹ ਅਚੀਵਮੈਂਟ ਲਏਗਾ। ਉਹ ਚੀਜ਼ਾਂ ਜਦੋਂ ਸਾਰੀਆਂ ਟੁੱਟ ਜਾਂਦੀਆਂ ਨੇ, ਫਿਰ ਮਾਂ ਪਿਓ ਦੇ ਵੀ ਸੁਪਨੇ ਟੁੱਟ ਜਾਂਦੇ ਨੇ। ਅਤੇ ਇਹ ਮੇਰਾ ਮੇਨ ਜਿਹੜੀ ਮੈਂ ਹੁਣ ਐਕਟੀਵਿਟੀਆਂ ਕਰਦਾ ਜਾਂ ਆਪਣੀ ਜ਼ਿੰਦਗੀ 'ਚ ਅੱਗੇ ਵਧਣ ਦੀ ਕੋਸ਼ਿਸ਼ ਕਰਦਾ, ਇਹ ਉਹਨਾਂ ਵਾਸਤੇ ਹੀ ਕਰ ਰਿਹਾ।
ਤੁਹਾਨੂੰ ਲੱਗਦਾ ਤੁਹਾਡੇ ਵਿਆਹ 'ਤੇ ਰੁਕਾਵਟ ਆਏਗੀ?
ਹੋ ਸਕਦਾ ਚੀਜ਼ਾਂ ਹੋ ਜਾਂਦੀਆਂ ਨੇ ਬੰਦੇ ਦੀ ਜ਼ਿੰਦਗੀ 'ਚ, ਇੱਦਾਂ ਬਹੁਤ ਕੁਛ ਹੁੰਦਾ, ਪਰ ਕੁਛ ਚੀਜ਼ਾਂ ਹੁੰਦੀਆਂ ਨੇ ਵੀ ਇਹ ਆਪਾਂ ਚੀਜ਼ਾਂ ਨਹੀਂ ਮੰਨ ਸਕਦੇ, ਕਿਉਂਕਿ ਜਦੋਂ ਕਿਸੇ ਬੰਦੇ ਨਾਲ ਵਧੀਆ ਤਰੀਕੇ ਨਾਲ ਅਟੈਚਮੈਂਟ ਹੁੰਦੀ ਹੈ, ਇੱਕ ਬੰਦੇ ਦੀ ਸੋਚ ਵੀ ਹੁੰਦੀ ਹੈ, ਮਨ ਵੀ ਹੁੰਦਾ, ਅਤੇ ਮੈਨੂੰ ਲੱਗਦਾ ਨਹੀਂ ਵੀ ਇੱਦਾਂ ਕੁਛ ਵੀ ਆਏਗਾ, ਕੁਛ ਕਦੀ ਦਿੱਕਤ ਆਏਗੀ।
ਹੂੰ
ਪਰ ਹੁੰਦੀ ਹੈ, ਨੋਰਮਲ ਲਾਈਫ ਦੇ ਵਿੱਚ ਹੁੰਦੀ ਹੈ, ਹਰੇਕ ਕੁੜੀ ਨਹੀਂ ਚਾਹੁੰਦੀ ਕਿ ਹੈ ਨਾ ਆਪਾਂ ਇੱਕ ਅਬਨੋਰਮਲ ਬੰਦੇ ਨਾਲ ਵਿਆਹ ਕਰਾਈਏ।
ਹੂੰ
ਪਰ ਜਿੱਥੋਂ ਤੱਕ ਮੈਨੂੰ ਲੱਗਦਾ ਕਿ ਜਦੋਂ ਬੰਦੇ ਦੇ ਅੰਦਰ ਕੋਈ ਕੁਆਲਿਟੀ ਹੁੰਦੀ ਹੈ ਜਾਂ ਬੰਦਾ ਕਿਸੇ ਅਚੀਵਮੈਂਟ 'ਤੇ ਹੁੰਦਾ, ਫਿਰ ਇਹ ਦਿੱਕਤਾਂ ਨਹੀਂ ਆਉਂਦੀਆਂ, ਅਤੇ ਆਪਾਂ ਉਹੀ ਚੀਜ਼ਾਂ ਪ੍ਰਾਪਤ ਕਰਨੀਆਂ ਨੇ।
ਹੂੰ ਕਰਨੀਆਂ ਨੇ।
ਹਾਂਜੀ।
ਹਾਲੇ ਤੁਸੀਂ ਕਰਨੀਆਂ ਨੇ, ਲੱਗਦਾ ਕਰ ਪਾਉਂਗੇ?
ਚਲੋ ਇਹ ਚੱਲ ਰਹੇ ਹਾਂ ਆਪਾਂ, ਹੈ ਨਾ, ਇੱਕ ਲੀਹ ਫੜੀ ਹੋਈ ਹੈ, ਰਸਤਾ ਅਪਣਾਇਆ ਹੋਇਆ, ਚੱਲ ਰਹੇ ਹਾਂ।
ਹੂੰ
ਅਤੇ ਜੇ ਆਪਾਂ ਨੀਅਤ ਆਪਣੀ ਸਾਫ਼ ਹੈ, ਆਪਣੇ ਅੰਦਰ ਜਜ਼ਬਾ ਹੈ, ਤਾਂ ਮੰਜ਼ਿਲ 'ਤੇ ਹਰੇਕ ਬੰਦਾ ਪਹੁੰਚਦਾ। ਇਹ ਤਾਂ ਹੈ ਨਹੀਂ ਵੀ ਹਰੇਕ ਬੰਦੇ ਨੂੰ ਮੰਜ਼ਿਲ ਨਹੀਂ ਮਿਲਦੀ, ਮੰਜ਼ਿਲ ਮਿਲ ਜਾਂਦੀ ਹੁੰਦੀ ਹੈ ਜਦੋਂ ਬੰਦਾ ਰਸਤੇ 'ਤੇ ਤੁਰ ਪੈਂਦਾ।
ਹੂੰ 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 ਹੂੰ। ਇੱਕ ਚੀਜ਼ ਹੋਰ, ਮੰਜ਼ਿਲ ਪਾਉਣ ਲਈ ਕੀ ਕੁਛ ਕਰਨਾ ਪੈਂਦਾ?
ਮੰਜ਼ਿਲ ਪਾਉਣ ਦੇ ਕਈ ਤਰੀਕੇ ਹੁੰਦੇ ਨੇ, ਕਈ ਬੰਦੇ ਸ਼ੋਰਟਕੱਟ 'ਚ ਵੀ ਪਾ ਲੈਂਦੇ ਨੇ। ਕਈ ਜਦੋਂ ਆਪਾਂ ਕਹਿੰਦੇ ਨੇ ਵੀ ਕਿਸਮਤ ਹੈ ਨਾ, ਵੀ ਬੰਦੇ ਦੀ ਤੇਜ਼ ਸੀ ਜਾਂ ਲੱਕ ਸੀ ਇਹਦਾ ਅਤੇ ਇਹਨੂੰ ਮੰਜ਼ਿਲ ਮਿਲ ਗਈ।
ਸ਼ਾਰਟਕਟ ਨਾਲ ਮੰਜ਼ਿਲ ਪਾ ਤਾਂ ਲਵਾਂਗੇ, ਪਰ ਲੱਗਦਾ ਵੀ ਹਾਂ ਆਪਾਂ ਉਸ ਚੀਜ਼ ਤੱਕ ਪਹੁੰਚ ਪਾਵਾਂਗੇ?
ਨਹੀਂ, ਸ਼ੋਰਟ ਉਹੀ ਹੈ ਨਾ, ਜਦੋਂ ਬੰਦਾ ਸ਼ੋਰਟਕੱਟ ਨਾਲ ਕਿਸੇ ਚੀਜ਼ ਨੂੰ ਪਾ ਲੈਂਦਾ ਹੈ ਨਾ। ਜਿਵੇਂ ਹੁਣ ਮੰਨ ਲਓ ਅੱਜ ਮੈਂ ਮਿਹਨਤ ਕਰ ਰਿਹਾ, ਮੈਨੂੰ ਲੱਗਦਾ ਕਿ ਮੇਰੀ ਮੰਜ਼ਿਲ ਨਹੀਂ ਮਿਲ ਰਹੀ ਹੈਗੀ, ਆਉਣ ਵਾਲੇ 2 ਸਾਲਾਂ ਨੂੰ, 4 ਸਾਲਾਂ ਨੂੰ ਮੈਂ ਮੰਜ਼ਿਲ 'ਤੇ ਪਹੁੰਚ ਜਾਂਦਾ, ਮੈਨੂੰ ਲੱਗਦਾ ਹੈ ਨਾ ਮੰਜ਼ਿਲ ਮਿਲ ਗਈ।
ਹੂੰ।
ਪਰ ਕਈ ਬੰਦੇ ਹੁੰਦੇ ਨੇ ਵੀ ਇਹ ਸੋਚਦੇ ਨੇ ਕਿ ਮੈਂ ਅੱਜ ਕਰ ਰਿਹਾ ਕੋਸ਼ਿਸ਼, ਮੈਨੂੰ ਅੱਜ ਹੀ ਸਾਰਾ ਕੁਛ ਮਿਲ ਜੇ। ਇੱਦਾਂ ਨਹੀਂ ਹੁੰਦਾ। ਅਤੇ ਜੇ ਅੱਜ ਹੀ ਕਰਿਆ, ਅੱਜ ਹੀ ਸਾਰਾ ਕੁਛ ਮਿਲ ਗਿਆ, ਫਿਰ ਉਹ ਲੰਬੇ ਟਾਈਮ ਲਈ ਨਹੀਂ ਚੱਲਦਾ।
ਮੋਟੀਵੇਸ਼ਨਲ ਸਪੀਕਰ ਦਾ ਸਫ਼ਰ ਕਦੋਂ ਤੋਂ ਸਟਾਰਟ ਹੋਇਆ ਸੀ?
ਇਹ ਸਫ਼ਰ ਮੇਰਾ ਸਟਾਰਟ ਉਦੋਂ ਹੋਇਆ ਜਦੋਂ ਮੈਨੂੰ ਖੁਦ ਮੇਰੇ ਦੋਸਤ ਮਿੱਤਰਾਂ ਨੇ, ਭਰਾਵਾਂ ਨੇ, ਅੱਜ ਵੀ ਮੇਰੇ ਨਾਲ ਹੈ, ਇਹਨਾਂ ਨੇ ਮੈਨੂੰ ਮੋਟੀਵੇਟ ਕੀਤਾ ਕਿ ਯਾਰ ਵੀ ਕੁਛ ਨਹੀਂ ਹੋਇਆ, ਇੱਕ ਲੱਤ 'ਤੇ ਸੱਟ ਹੈ, ਬਾਕੀ ਸਰੀਰ ਸਾਰਾ ਸਹੀ ਹੈ, ਵੀ ਮਾਇੰਡ ਸੈੱਟ ਹੈ, ਹੈ ਨਾ।
ਹੂੰ
ਜਿਨ੍ਹਾਂ ਦੇ ਬੰਦੇ ਦੇ ਦਿਮਾਗ 'ਤੇ ਸੱਟ ਲੱਗ ਜਾਂਦੀ ਹੈ, ਸਿਰ 'ਚ ਸੱਟ ਲੱਗ ਜਾਂਦੀ ਹੈ, ਵੀ ਉਹ ਵੀ ਬੰਦੇ 'ਤੇ ਹੈਗੇ ਨੇ, ਵੀ ਤੇਰਾ ਸਾਰਾ ਕੁਝ ਸਹੀ ਹੈ।
ਹੂੰ
ਅੱਜ ਕੱਲ੍ਹ ਤਾਂ ਸਮਾਰਟ ਵਰਕ ਹੈ, ਹਾਰਡ ਵਰਕ ਤਾਂ ਕੋਈ ਵੀ ਨਹੀਂ ਕਰਦਾ।
ਹੂੰ।
ਕੋਈ ਵੀ ਬੰਦਾ ਚਾਹੁੰਦਾ ਕਿ ਹਾਰਡ ਵਰਕ ਕਰਕੇ ਕਾਮਯਾਬ ਹੋਏ, ਜ਼ਿਆਦਾਤਰ ਲੋਕ ਸਮਾਰਟ ਵਰਕ 'ਚ ਹੀ ਕੰਮ ਕਰ ਰਹੇ ਨੇ। ਫਿਰ ਉਹਨਾਂ ਨੇ ਮੈਨੂੰ ਮੋਟੀਵੇਟ ਕੀਤਾ, ਉਹਨਾਂ ਦੀਆਂ ਗੱਲਾਂ ਬਾਤਾਂ ਸੁਣ ਕੇ ਫਿਰ ਇੱਦਾਂ ਮੈਨੂੰ ਲੱਗਿਆ ਕਿ ਯਾਰ ਆਪਾਂ ਕਰ ਸਕਦੇ ਹਾਂ ਸਾਰਾ ਕੁਛ, ਅਤੇ ਫਿਰ ਉੱਥੋਂ ਮੇਰਾ ਸਫ਼ਰ ਸਟਾਰਟ ਹੋ ਗਿਆ। ਫਿਰ ਐਵੇਂ ਐਵੇਂ ਹੌਲੀ ਹੌਲੀ ਮੈਂ ਹੋਰਾਂ ਨੂੰ ਵੀ ਮੋਟੀਵੇਟ ਕਰਨ ਲੱਗਿਆ, ਕਿਉਂਕਿ ਹਾਦਸੇ ਹਰੇਕ ਬੰਦੇ ਦੀ ਜ਼ਿੰਦਗੀ 'ਚ ਆਉਂਦੇ ਨੇ, ਦੁੱਖ ਵੀ
ਕਿਵੇਂ ਦੇ ਬੰਦਿਆਂ ਨੂੰ ਮੋਟੀਵੇਟ ਕੀਤਾ ਤੁਸੀਂ?
ਇੱਦਾਂ ਕਿ ਦੁੱਖ ਨੇ ਨਾ ਜਿਹੜੇ ਹਰੇਕ ਬੰਦੇ ਦੀ ਜ਼ਿੰਦਗੀ 'ਚ ਦੁੱਖ ਨੇ, ਕਿਸੇ ਨੂੰ ਮਾਨਸਿਕ ਤੌਰ 'ਤੇ ਆ, ਕਿਸੇ ਨੂੰ ਸਰੀਰਕ ਤੌਰ 'ਤੇ ਆ।
ਹੂੰ
ਸੁਖੀ ਮੰਨ ਕੇ ਚਲੋ 90%, 100% ਦੇ ਵਿੱਚੋਂ ਮੈਨੂੰ ਲੱਗਦਾ 99% ਬੰਦੇ ਇੱਦਾਂ ਦੇ ਨੇ, ਕਿਸੇ ਨੂੰ ਵੀ ਛੇੜ ਲਓ ਦੁਖੀ ਹੋਈ ਹੈ।
ਕੋਈ ਹੀ ਬੰਦਾ ਹੋਏਗਾ ਵੀ 0.1%।
ਦੁਖੀ ਕੋਈ ਕਰਦਾ ਹੈ ਜਾਂ ਅਸੀਂ ਆਪ ਹੁੰਦੇ ਹਾਂ?
ਹਾਂ, ਉਹੀ ਹੈ ਨਾ, ਹਰੇਕ ਬੰਦਾ ਹੀ ਦੁਖੀ ਹੈ ਅਤੇ ਹਰੇਕ ਬੰਦੇ
ਨਹੀਂ, ਉਹੀ ਚੀਜ਼ ਵੀ ਦੁਖੀ ਕੋਈ ਕਰਦਾ ਜਾਂ ਅਸੀਂ ਆਪ ਹੁੰਦੇ ਹਾਂ?
ਦੁਖੀ ਇੱਦਾਂ ਕਿ ਆਪਣੀ ਸੋਚ ਦੇ ਹਿਸਾਬ ਨਾਲ ਬੰਦਾ ਦੁਖੀ ਹੈ। ਜਦੋਂ ਆਪਾਂ ਇਹ ਚੀਜ਼ ਦੇਖਦੇ ਹਾਂ ਕਿ ਉਹ ਬੰਦੇ ਕੋਲ ਇੰਨਾ ਕੁਛ ਹੈ, ਉਹ ਬੰਦੇ ਕੋਲ ਪੈਸੇ ਨੇ, ਗੱਡੀਆਂ ਨੇ, ਉਹ ਸਾਰਾ ਦਿਨ ਨਜ਼ਾਰੇ ਲੈ ਰਿਹਾ, ਘੁੰਮ ਰਿਹਾ, ਉਹ ਚੀਜ਼ ਦੁਖੀ ਆਪਾਂ ਨੂੰ ਕਰਦੀ ਹੈ। ਪਰ ਇਹ ਨਹੀਂ ਪਤਾ ਕਿ ਉਹਦੇ ਅੰਦਰ ਵੀ ਦੁੱਖ ਹੈ। ਜੇ ਉਹ ਸਾਰਾ ਕੁਛ ਉਹਦੇ ਕੋਲ ਹੈ, ਦੁਖੀ ਉਹ ਵੀ ਹੈ, ਸੁਖੀ ਨਹੀਂ ਹੈਗਾ।
ਹੂੰ।
ਅਤੇ ਦੁੱਖ ਦਾ ਮੇਨ ਕਾਰਨ ਇਹੀ ਹੈ, ਜਦੋਂ ਆਪਾਂ ਐਵੇਂ ਦੀਆਂ ਚੀਜ਼ਾਂ ਨੂੰ ਦੇਖਦੇ ਹਾਂ, ਇਹ ਨਹੀਂ ਦੇਖਦੇ ਵੀ ਉਹਦੇ ਅੰਦਰ ਕਿੰਨਾ ਦੁੱਖ ਹੈ ਜਾਂ ਉਹਨੇ ਕਿਵੇਂ ਅਚੀਵ ਕੀਤਾ ਸਾਰਾ ਕੁਛ।
ਤੁਸੀਂ ਪਹਿਲਾਂ ਦੱਸਦੇ ਸੀ ਨਾ, ਤੁਹਾਨੂੰ ਇੱਕ ਮੁੰਡੇ ਦੀ ਕਾਲ ਆਈ ਸੀ ਜਿਹਦਾ ਪਤਾ ਨਹੀਂ ਗੁੱਟ ਹੀ ਟੁੱਟਿਆ ਸੀ ਇਕੱਲਾ।
ਹਾਂਜੀ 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 ਹਾਂ, ਉਹ ਇੱਦਾਂ ਹੀ ਨਾ, ਇੱਕ ਮੈਨੂੰ ਦੋਸਤ ਦੀ ਕੋਲ ਆਈ, ਆਪਣਾ ਇੰਸਟਾਗ੍ਰਾਮ 'ਤੇ ਮਿਲਿਆ ਸੀਗਾ। ਉਹ ਕਹਿੰਦਾ ਮੇਰਾ ਗੁੱਟ ਟੁੱਟ ਗਿਆ ਅਤੇ ਮੈਨੂੰ ਇੱਦਾਂ ਲੱਗਦਾ ਕਿ ਮੈਂ ਹੁਣ ਜ਼ਿੰਦਗੀ 'ਚ ਕੁਛ ਨਹੀਂ ਕਰ ਪਾਵਾਂਗਾ ਅਤੇ ਮੇਰੇ ਛੋਟੇ ਛੋਟੇ ਜਵਾਕ ਨੇ, ਕਿਵੇਂ ਮੈਂ ਉਹਨਾਂ ਦਾ ਸਾਰਾ ਕੁਛ ਕਰਾਂਗਾ, ਜਾਂ ਮੈਂ ਬਾਹਰ ਨਹੀਂ ਜਾ ਸਕਦਾ, ਮੈਂ ਬਾਈਕ ਨਹੀਂ ਚਲਾ ਪਾਉਂਦਾ।
ਹੂੰ।
ਡਾਕਟਰ ਸੀਗਾ ਉਹ, ਅਤੇ ਉਹਦਾ ਕੰਮਕਾਰ ਹੀ ਮਤਲਬ ਕਿ ਉਹਦੇ ਹੱਥਾਂ ਪੈਰਾਂ ਨਾਲ ਹੀ ਚੱਲਦਾ ਸੀ, ਡੰਗਰ ਡਾਕਟਰ ਸੀ।
ਹੂੰ।
ਅਤੇ ਉਹਨੂੰ ਲੱਗਦਾ ਸੀ ਕਿ ਹੁਣ ਮੈਂ ਨਹੀਂ ਕੁਛ ਵੀ ਹੈ ਨਾ ਕਰ ਸਕਦਾ। ਅਤੇ ਫਿਰ ਚਲੋ ਮੇਰੇ ਨਾਲ ਉਹਦੀ ਗੱਲਬਾਤ ਹੋਈ, ਫਿਰ ਮੈਂ ਉਹਨੂੰ ਦੱਸਿਆ ਕਿ ਤੇਰੇ ਗੁੱਟ 'ਤੇ ਹੈ ਨਾ ਸੱਟ ਲੱਗੀ ਆ, ਕੋਈ ਨਹੀਂ ਠੀਕ ਹੋ ਜੂ 2 ਮਹੀਨਿਆਂ ਨੂੰ, 4 ਮਹੀਨਿਆਂ ਨੂੰ। ਉਹ ਸੁਸਾਈਡ ਕਰਨਾ ਚਾਹੁੰਦਾ ਸੀ ਵੀ ਇੰਨੀ ਕੁ ਗੱਲ ਪਿੱਛੇ।
ਹੂੰ।
ਫਿਰ ਮੈਨੂੰ ਸਾਰੀ ਆਪਣੀ ਸਟੋਰੀ ਸੁਣਾਈ, ਉਹ ਬੜਾ ਇੰਸਪਾਇਰ ਹੋਇਆ ਹੈ ਨਾ ਮੇਰੀ ਸਟੋਰੀ ਸੁਣ ਕੇ, ਅਤੇ ਉਹ ਅੱਜ ਵੀ ਮੇਰੇ ਨਾਲ ਗੱਲਾਂ ਬਾਤਾਂ ਕਰਦਾ। ਅਤੇ ਜਦੋਂ ਇੱਦਾਂ ਦੀਆਂ ਚੀਜ਼ਾਂ ਹੁੰਦੀਆਂ ਨੇ, ਫਿਰ ਆਪਣੇ ਅੰਦਰ ਵੀ ਇੱਕ ਮੋਟੀਵੇਸ਼ਨ ਆਉਂਦੀ ਕਿ ਯਾਰ ਜੇ ਆਪਾਂ ਇੰਨਾ ਕੁਛ ਕਰ ਰਹੇ ਹਾਂ, ਜੇ ਆਪਣੇ ਤੋਂ ਕੋਈ ਬੰਦਾ ਇੰਸਪਾਇਰ ਹੋ ਰਿਹਾ ਤਾਂ ਆਪਾਂ ਵਧੀਆ ਲੀਹ 'ਤੇ ਚੱਲ ਰਹੇ ਹਾਂ, ਕਿ ਆਪਣੇ ਟਰੈਕ 'ਤੇ ਹਾਂ।
ਹੂੰ।
ਇਹ ਚੀਜ਼ਾਂ ਨੂੰ ਦੇਖ ਕੇ ਫਿਰ ਆਪਣੇ ਅੰਦਰ ਵੀ ਮੋਟੀਵੇਸ਼ਨ ਆਉਂਦੀ ਹੈ, ਫਿਰ ਆਪਣਾ ਜੀਅ ਕਰਦਾ ਵੀ ਆਪਾਂ ਹੋਰ ਵੀ ਜ਼ਿਆਦਾ ਐਫਰਟ ਕਰੀਏ, ਹੋਰ ਵੀ ਜ਼ਿਆਦਾ ਵਧੀਆ ਚੀਜ਼ਾਂ ਕਰੀਏ ਕਿ ਜਿਹਦੇ ਕਰਕੇ ਆਪਾਂ ਨੂੰ ਦੇਖਣ ਵਾਲਿਆਂ ਦੇ ਅੰਦਰ ਹੌਸਲਾ ਆਵੇ।
ਤੁਸੀਂ ਹੋਰ ਡਾਕਟਰਾਂ ਨੂੰ ਨਹੀਂ ਦਿਖਾਇਆ ਆਪਣਾ ਪੈਰ?
ਬਹੁਤ ਜਗ੍ਹਾ 'ਤੇ ਦਿਖਾਇਆ, ਪਰ ਜਦੋਂ ਕੇਸ PGI 'ਚ ਹੁੰਦਾ ਨਾ, ਫਿਰ ਹਰੇਕ ਬੰਦਾ ਕਹਿੰਦਾ ਕਿ ਜੇ ਉੱਥੇ ਚੱਲ ਰਿਹਾ ਫਿਰ ਹੋਰ ਤਾਂ ਵੀ ਪਿੱਛੇ ਐਂਡ ਹੀ ਹੈ ਸਾਰਾ ਕੁਛ।
ਹੂੰ।
ਬਹੁਤ, ਕਿਉਂਕਿ ਹਰੇਕ ਬੰਦਾ ਚਾਹੁੰਦਾ ਕਿ ਜੇ ਆਪਾਂ ਨੂੰ ਇੱਥੋਂ ਨਹੀਂ ਲੱਗ ਰਿਹਾ ਸਹੀ, ਆਪਾਂ ਇੱਥੇ ਭੱਜੀਏ, ਇੱਥੇ ਭੱਜੀਏ। ਮੈਂ ਬਹੁਤ ਜ਼ਿਆਦਾ ਡਾਕਟਰਾਂ ਕੋਲ ਗਿਆ, ਰਾਜਸਥਾਨ ਤੱਕ ਵੀ।
ਦੇਸੀ ਡਾਕਟਰ?
ਕਿ ਦੇਸੀ ਨਹੀਂ, ਦੇਸੀ ਤੇ ਇਲਾਜ ਹੀ ਨਹੀਂ ਸੀ ਨਾ ਹੈਗਾ, ਕਿਉਂਕਿ ਵਿੱਚ ਬੋਨ ਹੀ ਨਹੀਂ ਸੀ ਹੈਗੀ।
ਹੂੰ।
ਜਦੋਂ ਐਕਸਰਾ ਬੰਦਾ ਦੇਖਦਾ ਨਾ, ਮੈਂ ਤੁਹਾਨੂੰ ਐਕਸਰੇ ਦੀਆਂ ਫੋਟੋਆਂ ਭੇਜਾਂਗਾ, ਤੁਸੀਂ ਵਿੱਚ ਚਾਹੇ ਐਡ ਕਰ ਦਿਓ।
ਹੂੰ।
ਐਕਸਰੇ ਦੇ ਵਿੱਚ ਦੇਖਦੇ ਹਾਂ ਇੰਨਾ ਸਪੇਸ ਹੈ ਦੋਨਾਂ ਹੱਡੀਆਂ ਦੇ ਵਿੱਚ, ਦੇਸੀ ਇਲਾਜ ਉੱਥੇ ਕੀ ਕਰੇਗਾ।
ਤੇ ਰੋਡ ਨਹੀਂ ਆ ਸਕਦੀ ਸੀ ਉੱਥੇ?
ਰੋਡ ਇੱਦਾਂ ਸੀ ਵੀ ਰੋਡ ਪੈ ਨਹੀਂ ਸੀ ਸਕਦੀ ਕਿਸੇ ਵੀ ਪਾਸਿਓਂ, ਕਿਉਂਕਿ ਜਦੋਂ ਵਿਚਲਾ ਜੋੜ 'ਤੇ ਹੀ ਮੇਨ ਦਿੱਕਤ ਸੀ ਨਾ, ਅਤੇ ਜੋੜ ਕਰਕੇ ਰੋਡ ਨਹੀਂ ਸੀ ਪੈ ਸਕਦੀ ਉਹ 'ਚ, ਇਸ ਕਰਕੇ ਬਾਹਰ ਦੀ ਹੀ ਲਾਉਣਾ ਪਿਆ ਉਹਨਾਂ ਨੂੰ ਸਾਰਾ ਸਿਸਟਮ।
ਹੂੰ। ਬਾਹਰ ਦੀ ਲਾਉਣਾ ਪਿਆ।
ਹਾਂਜੀ।
ਤੇ ਹੁਣ ਤੁਸੀਂ ਤੁਰ ਲੈਂਦੇ ਹੋ ਵਧੀਆ?
ਹਾਂ, ਵਧੀਆ ਤਾਂ ਨਹੀਂ, ਵਜਨ 50% ਕੁ ਪਰਸੈਂਟ ਤਾਂ ਆਉਣ ਲੱਗ ਗਿਆ, ਅਤੇ 2-4 ਮਹੀਨਿਆਂ ਦੇ ਵਿੱਚ ਇਹ ਵੀ ਰਿਮੂਵ ਹੋ ਜਾਏਗਾ, ਫਿਰ ਹੌਲੀ ਹੌਲੀ 100% ਵਜਨ ਆਉਣ ਲੱਗ ਜਾਏਗਾ। ਅਤੇ ਫਿਰ ਇਹੀ ਜੋ ਕੁਛ ਸੋਚਿਆ ਹੋਇਆ ਆਪਣੀ ਲਾਈਫ ਦੇ ਵਿੱਚ ਉਹ ਸਾਰਾ ਕੁਛ ਕਰਾਂਗੇ, ਇਹੀ ਸੋਚਿਆ।
ਜਦੋਂ ਕੋਈ ਬੰਦਾ ਭੱਜਦਾ ਆ, ਮਨ ਕਰਦਾ ਭੱਜਣ ਦਾ?
ਹਾਂ, ਦਿਲ ਤਾਂ ਕਰਦਾ ਹੀ ਜਦੋਂ ਕੋਈ ਉੱਠ ਕੇ ਨੋਰਮਲ ਹੈ ਨਾ ਬੰਦਾ ਬੈਠਾ ਹੁੰਦਾ ਜਾਂ ਕੋਈ ਡਰਾਈਵ ਕਰਦਾ, ਕੋਈ ਗੱਡੀ ਮੋਟਰਸਾਈਕਲ 'ਤੇ ਅੰਦਰ ਬਾਹਰ ਜਾਂਦਾ ਜਾਂ ਸ਼ਾਦੀਆਂ ਵਿਆਹਾਂ 'ਚ ਕੋਈ ਜਾਂਦਾ, ਉਹਨਾਂ ਨੂੰ ਚੀਜ਼ 'ਚ ਉਹ ਸਭ ਕੁਛ ਦੇਖ ਕੇ ਮਨ ਦੇ ਵਿੱਚ ਆਉਂਦਾ ਹੀ ਤੇ ਹੈ ਕਿ ਯਾਰ ਆਪਾਂ ਵੀ ਹੈ ਨਾ ਨੋਰਮਲ ਹੁੰਦੇ ਤਾਂ ਆਪਾਂ ਸਾਰਾ ਕੁਛ ਕਰਦੇ। ਫਿਰ ਉਦੋਂ ਬਾਅਦ ਇਹ ਸੋਚਦੇ ਹਾਂ ਕਿ ਕੁਛ ਨਹੀਂ ਵੀ ਜੋ ਆਪਣੀ ਲਾਈਫ ਆਪਾਂ ਉਹਨੂੰ ਜੀਣਾ ਹੈ, ਕਿਉਂਕਿ ਜੇ ਦੂਜੇ ਨੂੰ ਦੇਖਾਂਗੇ ਤਾਂ ਦੁਖੀ ਹੋ ਜਾਂਗੇ, ਨੈਗੇਟਿਵ ਹੋ ਜਾਂਗੇ। ਫਿਰ ਉਹ ਦੁਬਾਰਾ ਫਿਰ ਆਪਣੇ ਵੱਲ ਮੋੜ ਕੇ ਲੈ ਆਈਦਾ ਕਿ ਜਿਵੇਂ ਦੀ ਮੇਰੀ ਲਾਈਫ ਹੈ ਕਿ ਮੈਂ ਆਪਣੇ ਇਹਦੇ ਵਿੱਚ ਹੀ ਸੈਟਿਸਫਾਈ ਹੋ ਕੇ ਬਸ ਆਪਣੀ ਲਾਈਫ ਦੇ ਵਿੱਚ ਚੱਲਣਾ ਅੱਗੇ।
ਦੁਨੀਆ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਦੁਨੀਆ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦਾ ਕਿ ਜੇ ਕਿਸੇ ਦੀ ਬੰਦੇ ਦੀ ਜ਼ਿੰਦਗੀ ਦੇ ਵਿੱਚ ਮਾੜੇ ਮੋਟੇ ਉਤਰਾਵ ਚੜਾਅ, ਵਾਧੇ ਘਾਟੇ ਆ ਜਾਂਦੇ ਨੇ, ਤੇ ਹਿੰਮਤ ਰੱਖ ਕੇ ਉਹਦੇ ਨਾਲ ਲੜਨਾ ਚਾਹੀਦਾ, ਨਾ ਕਿ ਇਹ ਸੋਚ ਕੇ ਨੈਗੇਟਿਵ ਹੋ ਜਾਣਾ ਚਾਹੀਦਾ ਕਿ ਯਾਰ ਮੇਰੀ ਕਿਸਮਤ ਦੇ ਵਿੱਚ ਆਹ ਸੀ, ਕਿਉਂਕਿ ਕਿਸਮਤ ਕੁਸਮਤ ਕੁਛ ਨਹੀਂ ਹੁੰਦੀ। ਮੈਂ ਪਹਿਲਾਂ ਵੀ ਬਹੁਤ ਜ਼ਿਆਦਾ ਵੀਡੀਓ ਦੇ ਵਿੱਚ ਕਿਹਾ ਕਿ ਕਿਸਮਤ ਇਹੀ ਹੈ ਕਿ ਜਦੋਂ ਆਪਾਂ ਕੰਮ ਕਰਦੇ ਹਾਂ ਤੇ ਆਪਣੀ ਕਿਸਮਤ ਨੂੰ ਆਪਾਂ ਬਦਲ ਸਕਦੇ ਹਾਂ ਜੇ ਆਪਾਂ ਮਿਹਨਤ ਕਰਦੇ ਹਾਂ, ਤੇ ਜਦੋਂ ਆਪਾਂ ਕੁਛ ਕਰਦੇ ਹੀ ਨਹੀਂ, ਬੈਠੇ ਹਾਂ ਕਿਸਮਤ ਦੇ ਆਸਰੇ, ਫਿਰ ਕਿਸਮਤ ਨੇ ਤੇ ਆਪ ਹੀ ਆਪਾਂ ਨੂੰ ਨੀਚੇ ਨੂੰ ਲੈ ਕੇ ਜਾਣਾ। ਜ਼ਿੰਦਗੀ ਦੇ ਵਿੱਚ ਨਾ ਕਿਸੇ ਦੀ ਜ਼ਿੰਦਗੀ 'ਚ ਦੁੱਖ ਆ ਜਾਂਦਾ, ਉਹ ਕਈ ਵਾਰੀ ਦੋ ਆਪਸ਼ਨ ਹੁੰਦੇ ਨੇ ਬੰਦੇ ਕੋਲ, ਇੱਕ ਤਾਂ ਹੁੰਦਾ ਕਿ ਉਸ ਦੁੱਖ ਨਾਲ ਲੜੇਗਾ, ਇੱਕ ਹੁੰਦਾ ਕਿ ਨਸ਼ਿਆਂ ਦੇ ਵਿੱਚ ਵੜ ਜਾਂਦਾ ਬੰਦਾ। ਮੈਂ ਬਹੁਤ ਜ਼ਿਆਦਾ ਬੰਦੇ ਦੇਖੇ ਨੇ ਜ਼ਿੰਦਗੀ ਦੇ ਵਿੱਚ ਕਿ ਇੱਕ ਤਾਂ ਉਹਨਾਂ ਨੂੰ ਪਹਿਲਾਂ ਹੀ ਦੁੱਖ ਹੁੰਦੇ ਨੇ, ਉੱਤੋਂ ਨਸ਼ਾ ਲਾ ਕੇ ਆਪਣਾ ਸਰੀਰ ਵੀ ਖਰਾਬ ਕਰ ਲੈਂਦੇ ਨੇ। ਉਹਨਾਂ ਵਾਸਤੇ ਵੀ ਮੈਂ ਇਹੀ ਕਹਿਣਾ ਚਾਹੁੰਦਾ ਕਿ ਜੇ ਤੁਹਾਡੀ ਜ਼ਿੰਦਗੀ 'ਚ ਦੁੱਖ ਆ ਗਿਆ ਤਾਂ ਤੁਸੀਂ ਉਹਦੇ ਨਾਲ ਲੜੋ ਤੇ ਆਪਣੀ ਸਿਹਤ ਨੂੰ ਬਣਾਓ, ਨਾ ਕਿ ਨਸ਼ਿਆਂ ਦੇ ਵਿੱਚ ਵੜ ਕੇ ਜਿਹੜੀ ਆਪਣੀ ਸਿਹਤ ਆ ਉਹਨੂੰ ਵੀ ਖਤਮ ਕਰ ਲਓ, ਤੇ ਜਿਹੜਾ ਕੁਛ ਚੱਲ ਰਿਹਾ ਤੁਹਾਡੇ ਜੀਵਨ ਦੇ ਵਿੱਚ ਉਹ ਤਾਂ ਚੱਲ ਹੀ ਰਿਹਾ।
ਹੁਣ ਤੁਹਾਡੀ ਸਿਹਤ ਹੈ, ਹਨਾ?
ਹਾਂਜੀ।
ਕਈ ਬੰਦੇ ਨਾ ਪੂਰੇ ਵਧੀਆ ਹੁੰਦੇ ਨੇ, ਉਹ ਪਤਾ ਕੀ, ਉਹ ਪਿਆਰ 'ਚ ਪੈਂਦੇ ਨੇ ਜਦੋਂ, ਹੈ ਨਾ, ਪਿਆਰ ਦੇ ਰਾਹੀਂ ਉਹ ਨਸ਼ਿਆਂ 'ਚ ਵੀ ਪੈ ਜਾਂਦੇ ਨੇ, ਮਰਨ ਬਾਰੇ ਵੀ ਸੋਚਦੇ ਨੇ। ਕੀ ਇਹ ਚੀਜ਼ਾਂ ਸਹੀ ਹੁੰਦੀਆਂ ਨੇ?
ਨਹੀਂ, ਇਹ ਚੀਜ਼ਾਂ ਸਹੀ ਨਹੀਂ ਹੈਗੀਆਂ। ਇਹ ਚੀਜ਼ ਇੱਦਾਂ ਹੈ ਕਿ ਚਲੋ ਠੀਕ ਹੈ, ਪਿਆਰ ਕਰਨਾ ਗਲਤ ਗੱਲ ਨਹੀਂ ਹੈਗੀ, ਅਟੈਚਮੈਂਟ ਹੁੰਦੀ ਹੈ ਹਰੇਕ ਬੰਦੇ ਦੀ ਜ਼ਿੰਦਗੀ ਦੇ ਵਿੱਚ, ਇੱਕ ਨਾ ਇੱਕ ਪਾਰਟਨਰ ਤੇ ਇਹਨੇ ਤਾਂ ਆਉਣਾ ਹੀ ਹੁੰਦਾ। ਪਰ ਉਹ ਚੀਜ਼ਾਂ ਹੁੰਦੀਆਂ ਨੇ ਕਿ ਹਰੇਕ ਕੁਛ ਨਾ ਜਦੋਂ ਬੰਦਾ ਜ਼ਿੰਦਗੀ ਦੇ ਵਿੱਚ ਕਾਮਯਾਬ ਹੁੰਦਾ ਉਹਦੇ ਵਾਸਤੇ ਹੀ ਚੰਗੀਆਂ ਹੁੰਦੀਆਂ ਨੇ, ਅਤੇ ਜਿਹੜਾ ਬੰਦਾ ਕਾਮਯਾਬ ਨਹੀਂ ਹੈਗਾ ਉਸ ਪਿਆਰ 'ਚ ਪੈ ਗਿਆ ਹੈ ਨਾ, ਇੱਦਾਂ ਹੀ ਵੀ ਆਪਣੇ ਉਹਦਾ ਇਹ ਸੋਚ ਸਕਦੇ ਹਾਂ ਕਿ ਇੱਕ ਆਪਣੀ ਢਲਾਣ ਵੱਲ ਨੂੰ ਜਾ ਰਿਹਾ, ਤਾਂਹ ਨੂੰ ਨਹੀਂ ਜਾ ਰਿਹਾ, ਥੱਲੇ ਨੂੰ ਹੀ ਜਾ ਰਿਹਾ ਜੇ ਉਹ ਇਹ ਚੀਜ਼ਾਂ ਕਰ ਰਿਹਾ। ਪਹਿਲਾਂ ਉਹਨੂੰ ਆਪਣੀ ਜ਼ਿੰਦਗੀ ਦੇ ਵਿੱਚ ਸਕਸੈਸ ਹੋਣਾ ਚਾਹੀਦਾ, ਆਪਣੇ ਮਾਂ ਪਿਓ ਦਾ ਜੋ ਉਹਦੇ ਸੁਪਨੇ ਨੇ ਉਹਨਾਂ ਨੂੰ ਪੂਰਾ ਕਰਨਾ ਚਾਹੀਦਾ, ਫਿਰ ਉਹਨੂੰ ਇਸ ਰਸਤੇ 'ਤੇ ਤੁਰਨਾ ਚਾਹੀਦਾ ਪਿਆਰ ਵਾਲੇ 'ਤੇ।
ਜਿਹੜੀ ਤੁਹਾਡੀ ਇੱਕ 2 ਮਿਲੀਅਨ ਵਾਇਰਲ ਹੋਈ ਸੀ ਵੀਡੀਓ, ਉਹ ਕਿਵੇਂ ਸੀਗੀ, ਕੀ ਗੱਲ ਸੀ?
ਉਹ ਵੀਡੀਓ 'ਚ ਇੱਦਾਂ ਸੀ, ਮੈਂ ਨਾ ਨਹਿਰ ਦੇ ਕਿਨਾਰੇ 'ਤੇ ਖੜਿਆ ਸੀ ਅਤੇ ਮੈਂ ਉਹਦੇ ਵਿੱਚ ਕਿਹਾ ਕਿ ਮੈਂ ਨਹਿਰ ਵੱਲ ਨੂੰ ਜਾ ਰਿਹਾ, ਕਿ ਲੋਕਾਂ ਨੂੰ ਦੇਖ ਕੇ ਇਹ ਲੱਗ ਰਿਹਾ ਸੀ ਕਿ ਇਹ ਮਰਨ ਲੱਗਿਆ ਹੈ ਨਾ, ਵੀ ਤਕਲੀਫ ਦੇ ਵਿੱਚ। ਫਿਰ ਮੈਂ ਉਸ ਤੋਂ ਬਾਅਦ ਇਹ ਕਿਹਾ ਕਿ ਮਰਨਾ ਮੁਸੀਬਤ ਦਾ ਹੱਲ ਨਹੀਂ ਹੈਗਾ। ਜੇ ਆਪਾਂ ਕਈ ਬੰਦੇ ਹੁੰਦੇ ਨਾ, ਆਪਾਂ ਕਰਮਾਂ ਨੂੰ ਮੰਨਦੇ ਹਾਂ ਕਿ ਆਪਣੇ ਪਿਛਲੇ ਕਰਮਾਂ ਦਾ ਦੋਸ਼ ਸੀ ਤਾਂ ਕਰਕੇ ਆਪਣੀ ਜ਼ਿੰਦਗੀ 'ਚ ਤਕਲੀਫ ਆ ਗਈ, ਅਤੇ ਚਲੋ ਹਰੇਕ ਬੰਦੇ ਦੀ ਜ਼ਿੰਦਗੀ ਦੇ ਵਿੱਚ ਇੱਦਾਂ ਦੀਆਂ ਚੀਜ਼ਾਂ ਆ ਜਾਂਦੀਆਂ ਨੇ, ਅਤੇ ਜੇ ਉਹ ਮਰ ਜਾਂਦਾ ਹੈ ਨਾ, ਕਿ ਆਤਮ ਹੱਤਿਆ ਕਰ ਲੈਂਦਾ, ਕਰਮ ਤਾਂ ਉਹਦੇ ਨਾਲ ਹੀ ਨੇ, ਜਦੋਂ ਅਗਲਾ ਜੀਵਨ ਲਏਗਾ ਇਹ ਦੁੱਖ ਤਕਲੀਫ ਫਿਰ ਉਹਦੇ ਨਾਲ ਖੜ੍ਹੇ ਹੋ ਜਾਣੇ ਨੇ। ਇਸ ਕਰਕੇ ਮਰ ਕੇ ਹੱਲ ਨਹੀਂ ਹੋਣਾ, ਜਾਂ ਤਾਂ ਆਪਣੇ ਕਰਮਾਂ ਨੂੰ ਸੁਧਾਰ ਲਓ, ਐਸੇ ਕਰਮ ਕਰੋ, ਚੱਜ ਦੇ ਕਰਮ ਕਰੋ, ਗੁਰੂ ਘਰ ਜਾਓ, ਨਾਮ ਜਪੋ, ਵੀ ਆਪਣੇ ਕਰਮ ਸਾਫ਼ ਹੋ ਜਾਣ। ਮਰ ਕੇ ਤਾਂ ਕਿਸੇ ਵੀ ਚੀਜ਼ ਦਾ ਹੱਲ ਨਹੀਂ ਹੈਗਾ। ਅਤੇ ਕਈ ਵਾਰੀ ਇੱਦਾਂ ਵੀ ਹੋ ਜਾਂਦਾ ਨਾ, ਕਈ ਵਾਰੀ ਆਪਾਂ ਸੋਚਦੇ ਹਾਂ ਕਿ ਆਪਣੀ ਜ਼ਿੰਦਗੀ 'ਚ ਦੁੱਖ ਆ ਗਿਆ, ਆਪਾਂ ਪਿੱਛੇ ਨੂੰ ਤੁਰ ਪਏ ਹਾਂ, ਵੀ ਘਾਟੇ ਹੀ ਪੈ ਰਹੇ ਨੇ ਜ਼ਿੰਦਗੀ 'ਚ, ਅੱਗੇ ਤੋਂ ਅੱਗੇ ਅੱਗੇ ਵੱਧ ਰਹੇ ਹਾਂ, ਇਸ ਚੀਜ਼ ਦਾ ਘਾਟਾ ਪੈ ਗਿਆ, ਜਾਂ ਜਿਵੇਂ ਐਕਸੀਡੈਂਟ ਹੋ ਗਿਆ, ਉਦੋਂ ਬਾਅਦ ਪੈਸੇ ਦੀ ਕਮੀ ਆ ਗਈ, ਤੇ ਜਿਹੜੇ ਰਿਲੇਸ਼ਨ ਹੁੰਦੇ ਨੇ ਉਹ ਵੀ ਛੁੱਟ ਜਾਂਦੇ ਨੇ ਬੰਦੇ ਦੀ ਜ਼ਿੰਦਗੀ ਦੇ ਵਿੱਚ। ਉਹ ਚੀਜ਼ਾਂ ਤੋਂ ਬੜੇ ਬੰਦੇ ਘਬਰਾ ਜਾਂਦੇ ਨੇ, ਉਹ ਵੀ ਆਤਮ ਹੱਤਿਆ ਵੱਲ ਨੂੰ ਤੁਰਦੇ ਨੇ, ਹਾਂ, ਨੈਗੇਟਿਵ ਹੋ ਜਾਂਦੇ ਨੇ।
ਨੈਗੇਟਿਵ ਹੋ ਜਾਂਦੇ ਨੇ।
ਪਰ ਉੱਥੇ ਵੀ ਇੱਕ ਇਹ ਚੀਜ਼ ਹੁੰਦੀ ਹੈ ਕਿ ਜਦੋਂ ਬੰਦਾ ਪਿੱਛੇ ਨੂੰ ਜਾਂਦਾ ਨਾ, ਜਿਵੇਂ ਗਲੇਲ ਹੈ ਇੱਕ, ਉਹਨੂੰ ਆਪਾਂ ਪਿੱਛੇ ਨੂੰ ਖਿੱਚਦੇ ਹਾਂ, ਜਦੋਂ ਉਹਨੂੰ ਛੱਡਦੇ ਹਾਂ ਉਹ ਫਿਰ ਓਨੀ ਬੂਸਟ ਹੋ ਕੇ ਅੱਗੇ ਨੂੰ ਜਾਂਦੀ ਹੈ। ਇਸੇ ਤਰ੍ਹਾਂ ਹੀ ਜ਼ਿੰਦਗੀ ਹੈ। ਜੇ ਅੱਜ ਮੰਨ ਕੇ ਚਲੋ ਪਿੱਛੇ ਨੂੰ ਜਾ ਰਹੀ ਹੈ ਨਾ, ਤੇ ਇਹ ਚੀਜ਼ ਸੋਚਣੀ ਚਾਹੀਦੀ ਹੈ ਕਿ ਇਸੇ ਸਪੀਡ ਨਾਲ ਹੀ ਆਪਾਂ ਫਿਰ ਬੂਸਟ ਹੋ ਕੇ ਅੱਗੇ ਵੀ ਜਾਵਾਂਗੇ। ਕਈ ਨਾ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਜਿਵੇਂ ਸੋਸ਼ਲ ਮੀਡੀਆ ਦਾ ਬਹੁਤ ਜ਼ਮਾਨਾ ਹੈ ਨਾ, ਅਤੇ ਇੰਸਟਾਗ੍ਰਾਮ ਮੇਨ ਇਸ ਟਾਈਮ ਹਾਈਲਾਈਟ ਇੰਸਟਾਗ੍ਰਾਮ ਹੀ ਹੈ, ਹਰੇਕ ਬੰਦੇ ਦੇ ਫੋਨ 'ਚ ਹੈ, ਹਰੇਕ ਬੰਦੇ ਯੂਜ਼ ਕਰ ਰਿਹਾ। ਅਤੇ ਜਦੋਂ ਆਪਾਂ ਸਵੇਰੇ ਉੱਠਦੇ ਹਾਂ ਨਾ, ਕਈ ਬੰਦੇ ਬੈੱਡ 'ਤੇ ਬੈਠੇ ਨੇ, ਉਹ ਰੀਲਾਂ ਹੀ ਸਕਰੋਲ ਕਰੀ ਜਾਂਦੇ ਨੇ। ਜ਼ਿੰਦਗੀ 'ਚ ਉਹਨਾਂ ਦੇ ਦੁੱਖ ਹੈਗੇ ਨੇ, ਉਹ ਸੋਚਦੇ ਨੇ ਵੀ ਇੱਦਾਂ ਕਰਕੇ ਪਤਾ ਨਹੀਂ ਦੁੱਖ ਸਾਡੇ ਘੱਟ ਘੱਟ ਜਾਣਗੇ ਵੀ ਰੀਲਾਂ ਦੇਖ ਕੇ। ਪਰ ਐਂ ਹੁੰਦਾ ਵੀ ਉਹ ਚੀਜ਼ਾਂ ਕੁਛ ਟਾਈਮ ਲਈ ਹੀ ਹੁੰਦੀਆਂ ਨੇ, ਸਹੀ ਲੱਗਦੀਆਂ ਨੇ। ਇੱਕ ਤਾਂ ਆਪਾਂ ਟਾਈਮ ਵੇਸਟ ਕਰ ਲਿਆ, ਜਿਹੜਾ ਆਪਾਂ ਉੱਠ ਕੇ ਉਸ ਟਾਈਮ ਕੰਮ ਕਰਨਾ ਸੀ ਉਹ ਤੋਂ ਵੀ ਪਿੱਛੇ ਪੈ ਗਏ। ਅਤੇ ਇੱਕ ਉਹ ਕੁਛ ਟਾਈਮ ਸਮੇਂ ਦੀ ਜਿਹੜੀ ਚੀਜ਼ਾਂ ਨੇ ਉਹ ਬੰਦੇ ਨੂੰ ਹੋਰ ਸਗੋਂ ਜ਼ਿਆਦਾ ਪਰੇਸ਼ਾਨ ਕਰਦੀਆਂ ਨੇ। ਆਪਾਂ ਇਹ ਦੇਖਦੇ ਹਾਂ ਵੀ ਲੋਕੀ ਬਹੁਤ ਵਧੀਆ ਹੈ ਨਾ ਗੱਡੀਆਂ 'ਚ ਘੁੰਮ ਰਹੇ ਨੇ ਜਾਂ ਬਹੁਤ ਵਧੀਆ ਕੱਪੜੇ ਪਾ ਕੇ ਫਿਰ ਰਹੇ ਨੇ ਜਾਂ ਉਹਨਾਂ ਬੜਿਆਂ ਕੋਲ ਫੇਮ ਹੈ, ਉਹ ਉਲਟਾ ਉਹਨਾਂ ਨੂੰ ਪਰੇਸ਼ਾਨ ਹੀ ਕਰਦੀਆਂ ਨੇ ਸੁੱਖ ਦੇਣ ਦੀ ਬਜਾਏ। ਸੋ ਇਹ ਚੀਜ਼ਾਂ ਤੋਂ ਹਟ ਕੇ ਉਹੀ ਟਾਈਮ ਆਪਣੀ ਜ਼ਿੰਦਗੀ ਦੇ ਵਿੱਚ ਲਾਉਣਾ ਚਾਹੀਦਾ, ਕੁਛ ਅੱਗੇ ਵਧਣ ਵਾਸਤੇ ਕਰਨਾ ਚਾਹੀਦਾ ਕਿ ਜਿਹਦੇ ਨਾਲ ਆਪਾਂ ਕੋਈ ਨਾ ਕੋਈ ਅਚੀਵਮੈਂਟ ਪ੍ਰਾਪਤ ਕਰ ਸਕੀਏ।
ਸੋ ਬਹੁਤ ਬਹੁਤ ਧੰਨਵਾਦ ਲਵ।
ਹਾਂ ਜੀ, ਤੁਹਾਡਾ ਵੀ ਬਹੁਤ ਸ਼ੁਕਰਾਨਾ ਵੀ ਤੁਸੀਂ ਆਪਣੇ ਸੈੱਟ 'ਤੇ ਸਾਨੂੰ ਬੁਲਾਇਆ ਅਤੇ ਇੱਕ ਨਿਮਾਣੇ ਜਿਹੇ ਬੰਦੇ ਤੋਂ ਇੱਕ ਵਿਚਾਰ ਸੁਣੇ, ਅਤੇ ਤੁਹਾਡਾ ਵੀ ਬਹੁਤ thank you ਕਰਦੇ ਹਾਂ ਅਸੀਂ।
ਸੋ ਇਹ ਸਾਡੇ ਨਾਲ ਲਵ ਵਿਰਕ, ਫਿਰ ਲੈ ਕੇ ਆਵਾਂਗੇ ਇਹ ਜਿਸ ਸਿਤਾਰੇ ਦੇ ਨਾਲ। ਤਦ ਤੱਕ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।